ਪੰਦਰਾਂ ਹੋ ਗਏ ਵੀਹ।
ਵੀਹ। ਹਾਲ ਤੈਨੂੰ ਆਉਂਦੀ ਨਹੀਂ, ਮੈਂ ਲੱਖ ਰੁਪਇਆ ਲਾਤਾ ਤੇਰੀ ਫੀਸ ਪਰ, ਕੱਲ ਨੂੰ ਜਾ ਕੇ ਹੁਣ ਤੇਰੇ ਸਕੂਲ ਮੈਨੂੰ ਕਾਊਂਟਿੰਗ ਤਾਂ ਆਉਂਦੀ ਨਹੀਂ।
ਆ ਆ ਕਿੰਨਾ ਮਸਾਲਾ ਹੈ? ਆ ਕਿੰਨਾ ਆ ਗਿਆ?
ਆ ਬਾਰਾਂ ਹੋ ਗਏ। ਆਹ ਬਾਰਾਂ ਤੇ ਬਾਅਦ ਕੀ ਹੁੰਦਾ
ਗਿਆਰਾਂ।
ਹੂੰ?
ਇਹਨੂੰ ਖੇਤ ਦਿਖਾ ਦਈਏ ਮੈਂ ਦੀ ਗਿਆਲ ਜੀ। ਹਾਂ,
ਹੋਰ ਜ਼ਰੂਰੀ ਆ ਹੁਣ
ਹਾਂ ਜੀ।
ਹੁਣ ਇਹਨੇ ਹੀ ਕਰਨਾ ਸਾਰਾ ਬਾਹ ਭਈਆ ਭਾਈ।
ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਆ ਗਏ ਭਾਈ ਅੱਜ ਮੰਡਮਾ ਰੇਹ ਪਾਉਣ ਨਵੇਂ ਅਨੁਭਵ ਪਰ।
ਹੂੰ
ਇਹਨੂੰ ਖੇਤ ਦਿਖਾ ਦਈਏ ਮੈਂ ਦੀ ਗਿਆਲ ਜੀ। ਹਾਂ
ਹੋਰ ਜ਼ਰੂਰੀ ਆ ਹੁਣ
ਹਾਂ ਜੀ।
ਹੁਣ ਇਹਨੇ ਹੀ ਕਰਨਾ ਸਾਰਾ ਬਾਹ ਭਈਆ ਭਾਈ।
ਹੋਰ ਹੈ ਨਾ, ਕੱਖ ਨੇ ਸਪਰੇ ਨੇ ਬਹੁਤ ਟੌਪ ਦਾ ਕੰਮ ਕਰਿਆ ਸਾਈਡਾਂ ਹਨਾ, ਕੱਖ ਕੁੱਖ ਸਾਰਾ ਪੀਲਾ ਕਰਿਆ ਪਿਆ।
ਹੂੰ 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 ਕਰਤੇ ਸਪਰੇ ਐਨ ਮੈਂ
ਆਹ ਵੀ ਦੂਏ ਦਿਨ ਕਰਨ ਲੱਗ ਗਈ ਇਹ।
ਫਿਰ ਝਟ ਭਟਨੇ ਦਾ ਦੂਏ ਦਿਨੇ ਕਰਨਾ।
ਹੂੰ ਬਾਕੀ ਤਾਂ ਜੀਰੀ ਵਧੀਆ ਖੜੀ ਐ ਨਾ? ਹੈ ਬਈ,
ਜੀਰੀ ਬਾਈ ਚਾਰ ਸੌ ਅਠਾਹਠ ਹੈ ਜੀ ਆਹ
ਵਧੀਆ ਖੜੀ ਐ ਨਾ,
ਜੀਰੀ ਠੀਕ ਆ ਸਾਰੀ ਆਪਣੀ ਇਹ।
ਟੌਪੋ ਟੌਪ ਸਿਰੇ ਸਾਈ।
ਆ ਉੱਧਰ ਵੀ ਜੀਰੀ ਆਪਣੀ, ਉਹ ਦੇਖੋ।
ਆ ਉਧਰ ਉਧਰ ਖਾਰ ਤਾਂ ਨਹੀਂ ਪਈ ਟੋਬਾ ਜੀ ਨੂੰ?
ਨਹੀਂ, ਠੀਕ ਦਾ।
ਹੈ ਠੀਕ ਤਾਂ ਠੀਕ ਆ।
ਹੂੰ ਬਾਕੀ ਅੱਜ ਇਹਦੇ ਚ ਬਾਈ ਛਿੱਟਾ ਲਾਉਣ ਆਏ ਆ ਦੂਆ ਯੂਰੀਏ ਦਾ।
ਯੂਰੀਆ ਤੀਆ ਹੀ ਹੋ ਗਿਆ ਸਣੇ ਪਹਿਲੇ ਸਣੇ ਬਾਅਦ ਖਤਮ ਆ ਇਹਦਾ ਯੂਰੀਆ ਦਾ ਕੰਮ, ਯੂਰੀਆ ਪੂਰਾ ਹੋ ਗਿਆ।
ਹਾਂ, ਪਹਿਲੇ ਸਣੇ ਤੇ ਛਿੱਟਾ ਹੋ ਗਿਆ ਇਹਦਾ ਅੱਜ ਬਾਈ। ਆਪਾਂ ਇਹ ਹੋ ਗਈ ਅਠਾਰਾਂ ਤਰੀਕ ਨੂੰ ਲਾਈ ਤੀ, ਪੰਦਰਾਂ ਤਰੀਕ ਹੋ ਗਈ ਅੱਜ, ਤੀਹ ਦਿਨ ਦੇ ਵਿੱਚ ਇਹਦਾ ਯੂਰੀਆ ਪੂਰਾ ਕਰਤਾ।
ਹੂੰ ਤੀਹ ਦਿਨ, ਹਾਂ ਤੀਹ ਦਿਨ ਚ ਹੋ ਗਿਆ।
ਹੁਣ ਇਹਦੇ ਚ ਆਪਾਂ ਨੇ ਪਾਉਣੀ ਆ ਸੁੰਡੀ ਸਾਂਡੀ ਤੇ ਕੋਈ ਜਿਵੇਂ ਫਟੇਰਾ ਹੋ ਗਈ ਜਾਂ ਰੀਜੈਂਟ ਹੋ ਗਈ, ਉਹ ਬਾਪਾ ਆਪਾਂ ਨੇ ਪੰਜ ਚਾਰ ਦਿਨ ਚ ਗੇਰ ਦੇਣੀ ਵਾ, ਪੰਜ ਸੱਤ ਦਿਨ ਚ ਕੱਲੀ ਕੱਲੀ ਗੇਰਨੀ ਆ ਉਹ।
ਕੋਈ ਵੀ ਹੋਈ, ਚਾਹੇ ਦਵਾਈ ਫਟੇਰਾ ਹੋਈ, ਪਟਾਕੋ ਹੋਈ, ਦਸ ਦਿਨ ਸਹੀ ਗਿਰੇ। ਉਹ ਤਾਂ ਗਿਰਨੇ ਉਹ ਕੱਲੀ ਚੱਲ ਵਿੱਚ ਦੋ ਕਿਲੋ ਤਿੰਨ ਕਿਲੋ ਯੂਰੀਆ ਰਲ ਗਿਆ ਤਾਂ ਹੀ ਛਿੱਟਾ ਆਊਗਾ।
ਹਾਂ ਬਸ ਥੋੜਾ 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 ਛਿੱਟਾ ਦੇ ਦੇਣਾ ਬਸ ਆਪੇ ਪਾਣੀ ਖੜਾ ਕੇ।
ਹਾਂ, ਪੰਜ ਪੰਜ ਕਿੱਲੋ ਕਿੱਲੇ ਦਾ ਕੋਈ ਕੁਛ ਨਹੀਂ ਹੈਗਾ, ਉਹ ਛਿੱਟੇ ਖਾਤਰ ਕੁਛ ਨਹੀਂ ਹੈਗਾ।
ਉਹਦਾ ਢਾਈ ਕਿੱਲੋ ਪੈਣੀ ਆ ਕਿੱਲੇ ਕਿੱਲੇ ਦੀ।
ਕਿਹੜੀ ਉਹ ਢਾਈ ਕਿਲੋ ਹੈ? ਫਿਰ ਢਾਈ ਕਿਲੋ ਪੰਜ ਚਾਰ ਕਿਲੋ ਯੂਰੀਆ ਪਾ ਦੇਣਾ, ਪੰਜ ਇੱਕ ਥੈਲੇ ਪਰ ਲਾ ਕੇ ਸਾਰੇ ਮਾਰ ਦੇ, ਠੀਕ ਨਹੀਂ ਗੱਲ?
ਥੈਲੇ 'ਚ ਰਲਾ ਲਵੇ ਯਾਰ, ਬਸ ਥੈਲੇ 'ਚ ਰਲਾ ਲਵੇ ਬਸ। ਹੂੰ ਮਾੜਾ ਮਾੜਾ ਹੱਥ ਕਰਕੇ।
ਹੋਰ ਕਿਆ, ਸੈੱਟ ਛਿੱਟਾ ਸੈੱਟ ਆ ਜਾਂਦਾ ਫਿਰ ਐਨ, ਠੀਕ ਨਹੀਂ?
ਹੂੰ
ਹੋਰ
ਬਕਰੀਏ ਸ਼ੁਰੂ ਕੰਮ ਹੁਣ ਮੈਂ ਕਹਿੰਦਾ।
ਕਰਨਾ ਹੀ ਪੈਣਾ। ਉਹ ਡੱਕੇ ਇਹਦੇ ਚਾਰ ਸੌ ਅਠਾਹਠ ਦਾ, ਜਿਹਦੀ ਜਿਹਦੀ ਮਰਜ਼ੀ ਜੀਰੀ ਦੇਖ ਲੈ ਤੂੰ, ਜੀਰੀ ਸਾਰੀ ਬੂਝਾ ਚੰਗੀ ਕਰੀ ਜਿਹੜੀ ਖੜੀ ਹੈ ਚਾਰ ਸੌ ਅਠਾਹਠ ਆ ਜਿਹੜੀ, ਹਨਾ।
ਹੂੰ ਠੀਕ ਆ, ਪਿਛਲੇ ਸਾਲ ਵਧੀਆ ਨਿਕਲੀ ਤਾਂ ਹੀ ਲਾਈ ਐਤਕੀ।
ਹਾਂ, ਹੋਰ ਅਜਾ ਵੀ ਬਹੁਤ ਬੂਝਾ ਨਿਕਲਦਾ ਵਿੱਚ ਤੇ ਨਵੇਂ ਡੱਕੇ, ਹਨਾ।
ਹੂੰ ਦਸ ਦਸ ਡੱਕੇ ਦਾ ਕਰ ਲਏ, ਪੰਦਰਾਂ ਕ ਡੱਕੇ ਹੁੰਦੇ ਇਹਦੇ।
ਜਿਹੜੀ ਜਿਹੜੀ ਪਟਾਕੋ ਆ ਨਾ, ਤੈਨੂੰ ਮੈਂ ਦੱਸਦਾ, ਪਟਾਕੋ ਨਾ ਪਟਾਕੋ ਨਾਲ ਯੂਰੀਆ ਅੱਜ ਲੱਗ ਗਿਆ,
ਹੂੰ
ਅੱਜ ਮੰਨ ਕੇ ਚੱਲ ਵੀ ਆਪਣਾ ਯੂਰੀਆ ਲੱਗ ਗਿਆ ਇਹ ਪਟਾਕੋ ਜਾਂ ਦਸ ਦਸ ਗਿਆਰਾਂ ਦਿਨ ਥਈ ਨਹੀਂ ਚਾਹੀਦੀ।
ਚਾਲੀ ਦਿਨ ਦੀ ਚ ਮਾਰ ਦੇਣੀ
ਹਾਂ, ਚਾਲੀ ਦਿਨ ਦੀ, ਚਾਲੀ ਬਿਆਲੀ ਦਿਨ ਦੀ ਨੂੰ ਮਾਰ ਦੇਵੇ ਜਿਆਦੀ ਨਾ ਜਦ ਨੂੰ ਇੱਥੇ ਆ ਜਾਣਾ ਇਹਨੇ ਫਿਰ ਲੰਬਾ ਇੰਨੇ ਨੂੰ ਫਿਰ ਫਿਰ ਸੂਹ ਦਾ ਕੰਮ ਹੋ ਜਾਂਦਾ, ਉਹਨੇ ਸੁੰਡੀ ਸੰਡੀ ਦਾ ਕੰਮ ਚੱਕ ਦੇਣਾ ਉਹਨੇ ਸਾਰੇ, ਕੌੜਾ ਕਰ ਦੇਣੀ ਪੱਤਾ ਉਹ ਵੀ, ਹੈ ਕਿ ਨਹੀਂ?
ਬਸ, ਲੰਬਾ ਅਸਰ ਰੱਖੂਗੀ ਫਿਰ, ਐਨੇ ਨੂੰ ਸਪਰੇਅ ਹੋ ਜਾਣੀ ਫਿਰ। ਹੂੰ ਹੂੰ
ਨਾਲੇ ਹੈ ਬਹੁਤ ਵਧੀਆ ਚੀਜ਼ ਆ ਉਹ।
ਹੁਣ ਗੰਨੇ ਆਪਣੇ ਠੀਕ ਖੜੇ ਆ ਨਾ, ਪਾਈ ਹੋਈ ਕੋਈ ਬਿਮਾਰੀ ਨਹੀਂ ਹਲੇ ਕੋਈ ਕੁਛ ਨਹੀਂ।
ਹੋਰ ਹਾਂ ਲਾਈਟ ਮੈਂ ਲਾਈਟ ਖਰਾਬ ਹੋਣੀ ਯਾਰ, ਜਿਹੜੇ ਕਹਿੰਦੇ ਉਹ ਵੀ ਲਾਈਟ ਖਰਾਬ ਹੈ।
ਉਹ ਜੈਂਪਰ ਜੂੰਪਰ ਹੋ ਗਿਆ ਕੱਲ ਆਪਣੇ ਹੋ ਗਿਆ ਤਾਂ ਉੱਥੇ, ਹੁਣ ਉੱਧਰ ਟੁੱਟਿਆ ਵਾ ਲੱਗਦਾ ਕਿਧਰ।
ਨਹੀਂ, ਮੋਟਰ ਸਾਰੀਆਂ ਚੱਲ ਪਈਆਂ ਹੁਣ, ਹੁਣ ਜੈਂਪਰ ਹੀ ਟੁੱਟਣੇ ਆ, ਲੋਡ ਪੈਂਦਾ।
ਹੂੰ ਲੋਡ ਪੈਂਦਾ ਹੁਣ।
ਕਿਸੇ ਦੀ ਮੋਟਰ ਖੜੀ ਆ ਨਹੀਂ, ਸਾਰੀਆਂ ਚੱਲ ਪਈਆਂ। ਗੰਨਿਆਂ ਨੂੰ ਚੱਲ ਪਈਆਂ ਮੋਟਰਾਂ, ਪਪੂਲਰਾਂ ਨੂੰ ਚੱਲ ਪਈਆਂ, ਹੈ ਕਿ ਨਹੀਂ?
ਹੂੰ ਹੂੰ ਹੋਰ
ਇੱਕ ਆਹ ਵੀ ਆਹ ਡੇਕ ਦਾ ਦੇਖਣਾ ਪੈਣਾ ਕਿਆ ਕਰਨਾ ਇਹਦਾ। ਇਹਨੇ ਤਾਰ ਨੂੰ ਲੱਗ ਜਾਣਾ ਹੁਣ ਥੱਲੇ, ਜੰਮੀ ਵੀ ਇਦਾਂ ਹੀ ਆ ਇਹ।
ਇਹ ਤਾਂ ਵੱਡੇ ਹੋਣੀ ਆ ਬਾਈ, ਵੱਡੇ ਹੋਣੀ ਇਹ ਤਾਂ ਹੁਣ ਤਾਰ ਤਾਰ ਹੈ।
ਰਹਿਣ ਦੇ ਵੱਢਣੇ ਨੂੰ, ਵੱਢਣੇ ਨੂੰ ਰਹਿਣ ਦੇ।
ਹਾਂ
ਇਹਦੇ ਯਾਰ ਪੱਤੇ ਝੜਨੇ ਆ ਨੌਰਸਾਂ 'ਚ, ਜਦ ਇਹਨੂੰ ਜੜ ਤੇ ਕੱਢ ਲੈ ਜਿਵੇਂ ਥੋੜ੍ਹੇ ਜਿਹਾ ਐਂ ਕਸ਼ ਦੀ ਲਾ ਕੇ, ਫੇਰ ਇਹਨੂੰ ਲੱਗ ਜਾਣਾ।
ਹੂੰ ਹੂੰ ਉਹ ਉੱਪਰ ਤਾਰ ਆ ਗਈ ਜੀ, ਉੱਪਰ ਤਾਰਾਂ ਨੂੰ ਲੱਗ ਜਾਣੀ ਇਹ, ਫਿਰ ਬਿਜਲੀ ਵਾਲੇ ਕਹੂੰਗੇ।
ਨਹੀਂ ਨਹੀਂ, ਮੇਰੀ ਗੱਲ ਸੁਣ ਤੂੰ, ਇਹੀ ਕੰਮ ਕਰਨਾ ਆਪਾਂ ਨੇ, ਇੱਥੇ ਤੇ ਕੱਢ ਕੇ ਇੱਧਰ ਲਾ ਦੂੰਗੇ ਸ਼ਾਮ ਨੂੰ ਉਰੇ ਖੁੰਝੇ ਜਿਹੇ 'ਚ। ਨਹੀਂ ਯਾਰ ਪੱਤੇ ਝੜੇ ਵੀ ਹੁੰਦੇ ਤੇ ਜਾਂ ਨੌਰਸਾਂ 'ਚ ਹੋਣਾ ਇਹਨੇ, ਇਦਾਂ ਹੁਣ ਨਹੀਂ ਹੋਣਾ ਇਹਨੇ, ਨੌਰਸਾਂ 'ਚ ਫੜੂਗੀ ਇਹ ਜੜ।
ਹੂੰ
ਇੱਕ ਆਹ ਛਾਂਗਣੇ ਵਾਲਾ ਥੱਲੇ ਤੇ ਆਹ ਔਲੇ ਦਾ ਬੂਟਾ ਮਿੰਜੀ ਉਡਾਈ ਜਾਂਦੀ ਆ ਉਰੇ, ਹੈ ਕਿ ਨਹੀਂ?
ਹੂੰ ਚੱਲ ਦੇ,
ਇੱਕ ਉਹ ਬੱਲਬ ਨਹੀਂ ਦਿਖਦਾ ਉੱਥੇ ਤੇ, ਬੱਲਬ ਨਹੀਂ ਦਿਖਦਾ ਆਪਣਾ, ਨਹੀਂ ਬੱਲਬ ਦਿਖ ਜਾਂਦਾ ਉਹ ਮੋਟਰ ਪਰ ਤੇ ਦੂਈ ਪੱਤੇ ਇਹਦੇ ਆ ਥੱਲੇ ਹੈ ਕੁਛ ਨਹੀਂ ਹੈ, ਝਿੰਗ ਝਿੰਗਾ ਜਿਹੀਆਂ ਛਾਂਗ ਦੇ ਇਹਨੂੰ।
ਉਹ ਤਾਂ ਹੈ ਹੁਣ ਇਹਦੇ ਕਰਕੇ ਦਿਖਦਾ
ਉਹ ਉੱਥੇ ਉਹ ਆਪਣੀ ਮੋਟਰ ਸਾਹਮਣੇ ਸਮਝ ਲਾ, ਉੱਥੇ ਉਹ ਪੁਲੀ ਪੱਤੇ ਆਹ ਬੱਲਬ ਬਲਦਾ ਦਿਖ ਜਾਂਦਾ ਵੀ ਹੈਗੀ ਆ ਲਾਈਟ ਉੱਥੇ, ਹੈ ਕਿ ਨਹੀਂ?
ਸ਼ਾਮ ਨੂੰ। ਹੂੰ ਚੱਲ ਚੱਲ ਦੇਖੀਏ।
ਚੱਲ ਚੱਲ ਫਿਰ ਚੱਲੀਏ ਪਾਈਏ।
ਬਾਕੀ ਅੱਜ ਬਾਈ ਰੇਹ ਲੱਦ ਲਿਆ ਇਹਦੇ ਫਿਰ, ਕੱਲ੍ਹ ਨੂੰ ਫੇਰ ਲਿਆਉਣਾ। ਹੁਣ ਰੇਹ ਦਾ ਕੰਮ ਇਹਦੇ ਫਿਰ ਬਾਹ ਬਈਏ ਵਾਲਾ ਮੁੱਕਿਆ ਹੋਈ ਹੈ
ਮੁੱਕਿਆ ਹੋਈ ਉਹ ਤਾਂ ਝੋਲੀ ਦੱਸ ਕਿਹੜੀ ਚੱਕਣੀ ਆ, ਪੂਲਰਾਂ ਵਾਲੇ ਵਾਉਣੇ ਯਾਰ, ਨਹੀਂ ਸਪਰੇਅ ਕਰਦੇ, ਸਪਰੇਅ ਮਾਰਦੇ ਮੈਂ ਤਾਂ ਕਹਿੰਦਾ।
ਜਿਹੜੀ ਕਰਦੇ ਆ ਕੁਛ, ਦੇਖਦੇ ਆ। ਹੂੰ
ਕਾਹਨੂੰ ਬੂਟੇ ਹਿਲਾਉਣੀ ਜੜ ਉਹਦੀ ਦੀ, ਇੱਕ ਲੀਟਰ ਇੱਕ ਕਿੱਲੇ 'ਚ ਲੱਗਣੀ ਆ ਸਪਰੇਅ ਨਾ, ਫੂਕ ਕੇ ਰੱਖ ਨਾ ਵਿੱਚ ਪਾ ਦੇ ਤੇ ਦੋ ਦੋ ਕਿਲੋ ਯੂਰੀਆ ਪੰਪ ਦੇ, ਗਾੜਾ ਜਿਹਾ ਹੋ ਜਾਣਾ ਨਾ, ਚੱਕ ਦੇਣਾ ਉਹਨੇ ਕੱਖ ਜਦੀ।
ਨਾ ਨਾ ਸਪਰੇਅ ਕਰ ਦੂੰਗੇ ਬਸ ਠੀਕ ਆ।
ਠੀਕ ਨੀ?
ਹੂੰ
ਚੱਕ ਫਿਰ ਹੁਣ ਹੋ ਜਾ ਸਟਾਰਟ ਪਾਈ ਲੰਬੀ ਕਬੱਡੀ ਉਧਰ ਨੂੰ ਚੱਲਣੀ ਬੰਨ ਥਾਈ
ਚਲੋ ਜੀ। ਲੋ ਜੀ ਬਾਈ, ਚੱਲਦਾ ਕੰਮ ਫੇਰ। ਦੋ ਝੋਲੀਆਂ ਰਹਿ ਗਈਆਂ ਆਪਣੀਆਂ ਰੇਹ ਦੀਆਂ ਪਾਉਣੇ ਨੂੰ ਹੁਣ। ਬਾਕੀ ਗਰਮੀ ਬਹੁਤ ਆ ਜੀ ਅੱਜ, ਮੌਸਮ 'ਚ ਥੋੜ੍ਹਾ ਜਿਹਾ ਹੈਗਾ ਏ ਗੜਬੜੀ। ਬਾਕੀ ਆਪਾਂ ਨੇ ਹੁਣ ਬਾਪੂ ਲੱਗਾ ਨੱਕੇ ਲਾਉਣ। ਅੱਜ ਦੇਖੋ ਬਾਈ ਚਾਰ ਸੌ ਅਠਾਹਠ ਦੀ ਜਗ੍ਹਾ ਟੌਪ ਦਾ ਖੜਾ ਯਾਰ ਪਿੱਛੇ। ਜੀਰੀ ਵਧੀਆ ਐਤਕੀ ਸਾਰਿਆਂ ਦੀ, ਰੱਬ ਸੁੱਖ ਰੱਖੇ ਬਸ, ਹੁਣ ਸਿਰੇ ਚੜਾ ਦੇਵੇ।
ਸਾਰੇ ਦੀ ਕੰਮ ਹੁੰਦੀ ਆ। ਹੁਣ ਮੇਰੀ ਗੱਲ ਸੁਣ, ਉਹਦਾ ਕਹਿ ਰਹੇ ਫੁੱਲ ਆ ਵੀਰੋ ਪਰਲੇ ਆਹ ਕਹਿ ਰਿਹਾ ਵੀ ਫੁੱਲ ਆ, ਮਾੜਾ ਜਿਹਾ ਕਰਤਾ ਇਹਨੂੰ, ਇਹਨੂੰ ਵੀ ਮਾੜਾ ਜਿਹਾ ਕਰਤਾ, ਠੀਕ ਨੀ?
ਹੂੰ ਬਸ ਠੀਕ ਆ, ਬੰਦ ਤੇ ਆ ਪਾਣੀ ਹੁੰਦਾ।
ਉਹ ਭਰੇ ਬਈ ਆ ਤਿੰਨ ਕਿਆਰੇ, ਇਹਨਾਂ ਨੂੰ ਕਰਨਾ ਜਿਹਨਾਂ ਪਾਣੀ ਘੱਟ ਹੈ, ਠੀਕ ਨੀ ਗੱਲ?
ਹੂੰ ਹੂੰ ਹਾਂ
ਜੇ ਬਾਰਾਂ ਵਜੇ ਭਰ ਕੇ ਤਾਂ ਬੰਦ ਕਰ ਦੂੰਗੇ, ਨਹੀਂ ਫਿਰ ਚੱਲੀ ਜਾਣ ਦੂੰਗੇ। ਆ ਤਾਂ ਹੁਣ ਬਾਰਾਂ ਵਜੇ ਆਉਣੀ ਆ, ਤਾਂ ਉੱਪਰ ਟਾਈਮ ਚੱਲਦਾ।
ਨਹੀਂ ਚਾਰ ਵਜੇ ਆਉਣੀ ਦੀ ਸਵੇਰੇ, ਮੈਂ ਤੈਨੂੰ ਕਿਹਾ ਨਹੀਂ ਉਹ ਫਾਲਤੂ ਚੱਲਦੀ ਆ।
ਹਾਂ, ਫਿਰ ਉਹ ਕਾਹਤੋਂ ਚੱਲਦੀ ਪਿੰਡ ਵਾਲੀ? ਉਹ ਵੀ ਪੰਗਾ ਸਾਲਾ ਇਹ।
ਹਾਂ ਇਹ ਬਾਰਾਂ ਵਜੇ ਭੱਜਣੀ।
ਉਹ ਬਾਰਾਂ ਵਜੇ ਆਉਣੀ ਹੈ, ਫੇਰ ਆਉਣੀ ਬਾਰਾਂ ਵਜੇ, ਇਹ ਬਾਰਾਂ ਵਜੇ ਭੱਜਣੀ ਹੈ।
ਹਾਂ ਉਹ ਆਉਣੀ ਆ ਬਾਰਾਂ ਵਜੇ ਆਉਣੀ ਆ ਉਹ। ਹੂੰ
ਉਹ ਫੇਰ ਤਾਂ ਚੱਲੀ ਜਾਣਾ ਬਾਰਾਂ ਵਜੇ ਨੇ, ਫੇਰ ਤਾਂ ਆਉਣ ਦੀ ਲੋੜ ਹੀ ਨਹੀਂ ਮੁੜ ਕੇ।
ਹੁਣ ਕਿਆ ਆਉਣਾ,
ਉਹਨੂੰ ਬੰਦੇ ਕਰ ਦੇਣਾ ਮੈਂ ਹੁਣ।
ਗਾਹਾਂ ਪਾਣੀ ਬੰਦ ਕਰਤਿਆ ਬਾਈ ਉੱਧਰ, ਇੱਧਰ ਚੱਲਦਾ ਏ। ਆਹ ਦੋ ਕਿਆਰਿਆਂ 'ਚ ਪਾਣੀ ਘੱਟ ਇੱਧਰਲਿਆਂ 'ਚ, ਬੈਕ ਕੈਮਰੇ ਵਾਲੇ ਦਿਖਾਉਂਦੇ ਬਾਕੀ ਤੁਹਾਨੂੰ।
ਆਹ ਕਹਿ ਰਹੇ ਵੀ ਦੋ ਰਹਿ
ਬਾਕੀ ਆ ਦੋ ਕਿਆਰਿਆਂ 'ਚ ਘੱਟ ਹੈ ਜੀ ਪਾਣੀ, ਉਹ ਪਰਾਂ ਇੱਕ ਆਹ ਏ।
ਬਈ ਗਰਮੀ ਬਹੁਤ ਆ, ਹਵਾ ਨਹੀਂ ਚੱਲਦੀ ਜਮੀ, ਅੱਜ ਫੇਰ ਅੱਗ ਲੱਗ ਗਈ ਹੈ। ਹੈ
ਹਵਾ ਨਹੀਂ ਚੱਲਦੀ ਹੈਗੀ। ਇੱਧਰ ਪਾਤਾ ਆਪਾਂ ਨੇ ਸਾਰਾ ਪਰਾਂ ਨੂੰ, ਉਹ ਤੱਕ ਇੱਧਰ ਆ ਪਾਤਾ ਸਾਰਾ, ਉਹ ਤੱਕ ਪਰਾਂ ਸਾਰਾ ਪਾਤਾ।
ਉਹ ਪਾਤਾ ਜਿੱਥੇ ਹਰਾਈ ਵਧੀ, ਇੱਧਰ ਪਾਤਾ, ਹਾਂ ਉਧਰ ਪਾਤਾ, ਛੱਡ ਕਿੰਨੀ ਆਹ ਰਹਿ ਗਿਆ ਬਸ ਡੇਢ ਕਿਆਰਾ।
ਆ ਦੋ ਕਿਆਰੇ ਰਹਿ ਗਏ ਜੀ, ਡੇਢ ਦੋ ਕਿਆਰੇ ਬਸ, ਡੇਢ ਹੀ ਰਹਿ ਗਿਆ।
ਹਾਂ ਹੋਰ ਕਿਆ ਬਸ ਚੱਲ, ਹੋਰ ਕਿਆ।
ਐਜ ਵੀ ਚਾਰ ਫਾਂਟਾਂ ਲੱਗੀਆਂ ਹੋਈਆਂ। ਬਾਕੀ ਡੌਲਾਂ ਪਰ ਸਪਰੇਅ ਹੋਣੀ ਆ ਹੁਣ ਬਈ, ਆਹ ਵਿੱਚ ਵਾਲੀਆਂ ਪਰ ਨੋਮਨੀ ਗੋਲਡ ਲਿਆ ਕੇ ਰੱਖੀ ਵੀ ਆ,
ਆਹ ਜਿਹੜਾ ਬੂਝਾ ਨਾ ਇਹਨੂੰ, ਆਹ ਜਿਹੜਾ ਬੂਝਾ ਦਾਤੀ ਲੈ ਕੇ ਨਾ ਮੋਟਾ ਮੋਟਾ ਜਦੇ ਖਿੱਚ ਕੇ ਬਾਹਰ, ਘੰਟੇ ਦਾ ਕੰਮ ਹੈ ਇਹ, ਘੰਟੇ ਇਹਨਾਂ ਪਾ ਕਰਦੇ ਡੋਲਾਂ ਪਰ।
ਉਹ ਤਾਂ ਕਰ ਕਰ ਦੂੰਗੇ ਤਾਂ। ਬੂਝਾ ਦੇ ਕਿਆ ਸੋਹਣਾ ਹੋਇਆ ਵਾ ਜੀਰੀ ਦਾ ਨੇ ਇਹਦਾ।
ਹਾਂ ਬੂਝਾ ਬਹੁਤ ਬੂਝਾ ਵਾਧੂ ਆ। ਚੱਕੀ ਝੋਲੀ ਫਿਰ ਹੁਣ।
ਹੂੰ ਹੂੰ
ਹਾਂ ਤੂੰ ਮੈਂ ਕਹਿ ਰਹੀ ਬੜਾ ਤੂੰ ਆਮਾ ਵੜੂੰਗਾ।
ਚੱਕ ਭਾਈ, ਮੈਂ ਪਰਲੇ ਚੱਲ ਜਾਣਾ।
ਮੈਂ ਠੀਕ ਇਹਦੇ ਮੈਂ ਦੋ ਘੰਟਾ ਕੱਲ ਮੈਂ
ਹੂੰ ਦੋ ਕਰ ਲੈ, ਦੋ ਡਬਲ ਲਿਆ ਬਸ ਸਰ ਜਾਣਾ।
ਦੋ ਕਰਾਂ, ਇੱਕ ਸਿੰਗਲ ਲੈ ਜਾਵਾਂ, ਇੱਕ ਡਬਲ ਲਿਆ ਮੈਂ। ਕਿੱਥੇ ਗਿਆ ਵਾ ਇੱਧਰ ਲੈ
ਉਹ ਪਰਾਂ ਆਏ ਉੱਥੇ, ਉਹਦੇ ਪੈਰ ਨਿਕਲੇ ਪਏ।
ਯਾਰ, ਫੇਰ ਤਾਂ ਮੈਂ ਕਹਿੰਦਾ ਤਿੰਨ ਹੋ ਜਾਣੀ ਆ ਇਹ, ਤਿੰਨ ਹੋ ਜਾਣੀ ਆ।
ਹੂੰ
ਤੂੰ ਪਰਲੇ ਜਾ ਜੀ।
ਫਿਰ ਪਰਾਂ ਵਾਲੇ ਚ ਡੌਲ ਨਾਲ ਮੁੜ ਆਉਂਗਾ
ਹਾਂ ਉਹ ਸਿਰੇ ਦੇ ਡੌਲ ਤੇ ਡੌਲ ਨਾ ਮੁੜਿਆ ਹੀ। ਇਹਦੇ ਮੈਂ ਦੋ ਲੈ ਜਾ, ਦੋ ਆਪਣੇ ਦੋ ਲੈ ਜਾਣੀਆਂ, ਇੱਕ ਮੈਂ ਮੋੜ ਜਾਣੀ, ਤੂੰ ਦੂਏ ਕਰ ਜਾ ਜੀ, ਠੀਕ ਹੈ ਨਾ?
ਬਸ। ਠੀਕ ਆ, ਚੱਲ ਠੀਕ ਠੀਕ ਆ, ਠੀਕ ਆ।
ਉਹਦਾ ਫਿਰ ਪੂਰਾ ਕਰ ਦਿੰਦੇ ਆ, ਹੈ ਕਿ ਨਹੀਂ?
ਹੂੰ
ਇਹਦਾ ਉਹੀ ਫਿਰ ਲੰਬੀ ਮੁੱਠੀ ਦਾ ਕੰਮ ਹੋਵੇ।
ਉਹ ਤਾਂ ਹੈ ਉਹ ਆ।
ਕਹਿੰਦਾ ਮੈਨੂੰ ਫਾਂ ਜੁਨ ਦੇ ਆਹ ਆਇਆ, ਹਾਂ ਆਹ ਆਇਆ ਵੇ, ਹਾਂ ਆ ਬੈਠ
ਗਾਹਾਂ ਹੈ, ਗਾਹਾਂ ਗਾਹਾਂ ਦਿਖਦੀ ਪੈੜ, ਫਿਰ ਤਾਂ ਠੀਕ ਹੈ ਤਾਂ ਯਾਰ।
ਹੈ
ਆਹ ਡੌਲ ਹੈ,
ਉਹ ਥੈਲੇ ਕੋਲ ਹੈ।
ਹਾਂ ਝੋਲੀ ਕੋਲ ਹੈ।
ਫਿਰ ਡਬਲੇ ਮਾਰ ਕੇ ਮਾਰਦਾ ਚੱਲ, ਮੈਂ ਡਬਲੇ ਆ ਜਾਂਦਾ।
ਹਾਂ ਡਬਲੇ ਚੱਲ ਜਾ, ਥੋੜਾ ਜਿਹਾ ਘੱਟ ਕਰਦੀ ਹੱਥ ਬਸ।
ਚੱਲ ਆਹੋ ਆਏ, ਠੀਕ ਆ,
ਹੂੰ ਹੂੰ ਆ ਜਾਣੀ ਮੁੜੇ ਆਉਣੀ ਫਾਂਟ ਪੂਰੀ ਐਨ।
ਬਾਜੂ ਹੈ ਨਾ
ਬਾਕੀ ਆਪਣੀ ਝੋਲੀ ਪਈ ਆ ਪਈ ਆ, ਬਸ ਸਮਾਪਤੀ ਕਰਕੇ ਫਿਰ ਚੱਲਦੇ ਆ ਘਰ ਨੂੰ।
ਥੱਕ ਗਿਆ, ਥੱਕ ਗਿਆ ਰੇ ਪਾ ਕੇ।
ਹੈ। ਲੈ ਥੱਕ ਕਿੱਥੇ ਗਿਆ
ਮੱਕੜੀ ਖਾ ਗਈ ਤੇਰੇ ਆ ਉੱਪਰ ਗੱਡੀ ਪਰ ਦੇ ਗੱਬੇ ਪਿੱਛੇ ਲੰਘ ਗਈ, ਪਿੱਛੇ ਗਿਰ ਗਈ ਹੁਣ ਤਰ੍ਹਾਂ।
ਸਾਰਾ ਤਾਂ ਪਹਿਲਾਂ ਲੱਗ ਗਿਆ ਸਾਲਾ ਸਿਰ ਪਰ ਨੂੰ। ਕਿੱਥੇ ਲੱਗ ਗਈ? ਚੱਲ ਘੁੰਮਣਾ ਹੀ ਇਹਨਾਂ ਨੇ ਵੀ ਮੱਕੜੀਆਂ ਨੇ। ਹਾਂ ਲਾਈਟ ਛੱਡੀ ਉੱਤੇ ਛੱਡਿਆ ਹੋਇਆ ਪਾਣੀ, ਗੰਨਾ ਪਾਣੀ ਮੰਗਦਾ ਤਾ ਝੱਲੀਆਂ ਵਾਲਾ।
ਲਾਈਟ ਆਈਓ ਨਹੀਂ, ਫੇਰ ਕੱਟ ਲੱਗ ਗਿਆ ਯਾਰ।
ਲਾਈਟ ਫੇਰ ਅੱਜ ਕੱਟ ਲੱਗ ਗਿਆ, ਡੇਢ ਘੰਟਾ ਲਾਈਟ ਚੱਲੀ ਅੱਜ।
ਆਹ ਬਾਰਾਂ ਵਜੇ ਆਈ ਤੀ, ਫੇਰ ਭੱਜ ਗਈ, ਫੇਰ ਭੱਜ ਗਈ ਲਾਈਟ।
ਐਨੂੰ ਛੱਡਣੀ ਸਲਾਹ ਦੀ, ਐਨੂੰ ਲਾਈਟ ਨੱਠ ਗਈ ਜਾਨੂੰ ਸੀਪੇ ਦੇ ਭਰੇ ਆ ਉਹ।
ਹੂੰ
ਹੋਰ ਆਊਗੀ ਨਾ ਸਹੀ ਯਾਰ, ਫਿਰ ਜੇ ਪਿੱਛੇ ਤੇ ਰੱਖੀ ਟਾਈਮ ਤਾਂ ਦਊਂਗਾ ਵੀਰ।
ਇੱਕ ਵਜੇ ਵੱਜੀ, ਕਿੰਨੇ ਵਜੇ? ਬਾਰਾਂ ਵਜੇ,
ਕਿਆ ਪਤਾ ਹੁਣ ਦਵੇ ਨਾ ਦਵੇ।
ਹੈ
ਬਾਰਾਂ ਵਜੇ ਤੱਕ ਰਹਿੰਦੀ ਆ ਹੁਣ ਲਾਈਟ।
ਕਾਂਟੇ ਵੀਰੋ
ਨਹੀਂ ਬਾਰਾਂ ਵਜੇ ਤਾਂ ਆਈ ਆ, ਡੇਢ ਇੱਕ ਵਜੇ ਤਾਂ ਆਈ ਆ ਉਰੇ,
ਹਾਂ,
ਬਾਰਾਂ
ਇੱਕ ਡੇਢ
ਫਿਰ ਸ਼ਾਮ ਦੀ ਆ। ਉਹ ਹਿਸਾਬ ਤਾਂ ਕੋਈ ਨਹੀਂ ਅੱਛੇ ਦਾ ਯਾਰ,
ਹੈ। ਉਹ ਨਹੀਂ ਕੰਮ ਹੈਗਾ ਬੰਨ ਵੀ ਹੈ
ਆਪਣੀ ਇੱਛ- ਇੱਛਾ ਵਾਲੀ ਆ, ਆਪਣੀ ਇੱਛਾ ਨਾਲ ਆਉਂਦੀ ਆ।
ਹੂੰ
ਬਸ ਪੱਕਾ ਟਾਈਮ ਕੋਈ ਨਹੀਂ, ਜਾਂ ਜੀ ਕਹਿੰਦਾ ਚਲੀ ਜਾਂਦੀ ਹੈ।
ਜਦ ਜੀ ਕਰਿਆ, ਜਦ ਜੀ ਕਰਿਆ ਜਾਂਦੀ ਆ।
ਬਾਜੀ ਬਸ।
ਅੱਜ ਸਵੇਰੋਂ ਰੇਹ ਪਾ ਕੇ ਆਏ ਫਿਰ।
ਹੂੰ
ਜਿਹੜੇ ਕਹਿ ਰਹੇ ਮੈਂ ਤਾਂ ਹੈਗਾ ਤਾਂ ਪਾਣੀ ਉਹ ਤਾਂ ਪਿਆ ਆਰਾਮ ਨਾਲ, ਦੂਏ ਮੈਂ ਚੜ ਗਈ ਹੌਂਕਣੀ।
ਹੂੰ ਹੂੰ
ਦੋ ਕਿਆਰਾਂ 'ਚ ਪਾਣੀ ਘੱਟ
ਤੂੰ ਕਹਿ ਰਿਹਾ ਜੇ ਪਾਣੀ ਘਟਦਾ ਇੱਥੇ ਸਹੀ ਲੱਤ ਜਾਂਦੀ ਹੈ, ਗਾਰਾ ਲੱਗ ਜਾਂਦਾ ਪੰਜ ਪੰਜ ਕਿਲੋ ਪੈਰਾਂ ਨੂੰ, ਉਤਰਦਾ ਹੀ ਨਹੀਂ ਸਾਲਾ ਉਹ। ਨਹੀਂ ਪਾਣੀ ਮੈਂ ਧੋ ਹੋਈ ਜਾਂਦਾ, ਚੀਕਣੀ ਜਿਹੀ ਮਿੱਟੀ ਛੱਡ ਦਿੰਦਾ ਪਾਣੀ ਜਦੇ।
ਔਰੇ ਬਿਰਲ ਬਿਰਲੇ ਚਲਾਤੀ ਹੋਣੀ, ਇੱਧਰ ਕੱਟ ਲੱਗਿਆ ਜਿਹੜਾ।
ਉਹ ਨਹੀਂ ਚੱਲੀ ਹੋਣੀ ਹੁਣ, ਉਹ ਤਾਂ ਰਾਤ ਦੀ ਚੱਲਦੀ, ਉਹ ਤਾਂ ਖਰਾਬ ਹੋਈ ਵੀ ਤੀ,
ਹੂੰ ਲੋ ਤਾਂ ਹੈ।
ਉਹ ਤਾਂ ਰਾਤ ਦੀ ਚੱਲਦੀ ਏ। ਭਾਈ ਹੁਣ ਕਰਨ ਵੀ ਕਿਆ, ਹੁਣ ਮੀਂਹ ਪਿਆ ਨਹੀਂ ਹੈਗਾ, ਕਿਧਰੇ ਜੰਪ ਟੁੱਟ ਗਿਆ, ਕਿਧਰੇ ਸੜ ਗਿਆ ਕੁਛ, ਆਹੀ ਕੁਛ ਚੱਲਦਾ ਹੁਣ।
ਕੱਲ ਸਾਡਾ ਵੀ ਖੰਭੇ ਪਰ ਕਰਕੇ ਰੱਖਿਆ ਸੈੱਟ ਤਾਰ ਚੁੱਕੀ
ਜਿਆਦੀ ਗਏ ਮੋਟਰ ਮਹੱਲ ਭਰ ਗਿਆ ਹੋਣਾ, ਨੱਕੇ ਬਦਲ ਕੇ ਆਈਏ। ਜਿਹੜਾ ਟਰਾਂਸਫਾਰਮਰ ਚ ਨਿਕਲਦੇ ਨੀ ਲਾਟੂ ਜੇ ਤਿੰਨ ਉੱਪਰ ਨੂੰ ਤਿੰਨ ਫੇਸ, ਉਹ ਤਾਰ ਜੜ ਤੇ ਟੁੱਟ ਗਈ, ਉਹ ਜਲ ਗਈ।
ਹਾਂ।
ਸਾਰੀਆਂ ਮੋਟਰਾਂ ਖੜੀਆਂ ਦੋਏ, ਦੋਹਾਂ ਦਾ ਇੱਕ ਆ ਉਹ, ਦੋਏ ਖੜੀਆਂ।
ਪਾਕਿਸਤਾਨ ਦਾ ਕੀ ਆਪਣਾ ਤੁਹਾਡਾ?
ਪਾਕਿਸਤਾਨ ਦਾ ਜੀ
ਗਏ ਹੋਏ ਇਨਕੁਆਰੀ ਨੂੰ ਅੱਜ ਛੇ ਕੁ ਬੰਦੇ।
ਕੈ ਤਰੀਕ ਕਹਿੰਦੇ ਉਹ ਜੀ?
ਇਨਕੁਆਰੀ ਪੈ ਗਈ,
ਚਾਰ ਤਰੀਕ ਨੂੰ ਜਾਣਾ।
ਚਾਰ ਤਰੀਕ ਕਹਿੰਦੇ।
ਚਾਰ ਤਰੀਕ ਨੂੰ ਉੱਥੇ ਐਂਟਰੀ ਤੁਹਾਡੀ ਚਾਰ ਨੂੰ ਸਵੇਰੇ।
ਹਾਂ, ਚਾਰ ਨੂੰ ਐਂਟਰੀ ਹੈ।
ਹੂੰ।
ਇਨਕੁਆਰੀ ਨੂੰ ਗਏ ਹੋਏ।
ਇਨਕੁਆਰੀ ਅੱਧੇ ਦੀ ਹੋ ਗਈ, ਅੱਧੇ ਕੁ ਰਹਿ ਗਏ ਹੁਣ, ਅੱਧੇ ਦੀ ਕੱਲ੍ਹ ਨੂੰ ਆਊਗੀ।
ਉਹ ਤੁਹਾਡੀ ਵੀ ਆਈ ਵੀ ਹੋਣੀ ਉੱਥੇ।
ਅੱਧੇ ਬੁਲਾ ਲਏ ਹੋਣੇ ਉਹਨਾਂ ਨੇ।
ਨਹੀਂ ਤੁਹਾਡਾ ਫਾਇਦਾ ਹੇਠਾਂ ਹੋਣੀ, ਮਾ ਮੋਟੀ ਹੋ ਜਾਂਦਾ, ਫਰਕ ਪੈ ਜਾਂਦਾ।
ਅੱਛਾ,
ਕੱਲ੍ਹ ਸਵੇਰੇ ਚਲੇ ਜਾਓ।
ਨਾ ਨਾ, ਜੇ ਫੋਨ ਆਏ ਤੇ ਜਾਉਂਗੇ, ਹੋਰ ਕਿਆ।
ਤਾਂ ਫੋਨ ਚਲੇ।
ਜੇ ਫੋਨ ਆਊਗਾ ਭਾਈ ਤਾਂ ਹੀ ਜਾਊਂਗੇ। ਜਿੰਨੇ ਬੰਦੇ ਦੀ ਆਈ ਉਹ ਕਿਰਾਇਆ ਹੈ।
ਚਾਰ ਪੰਜ ਦੇ ਆਈਓ।
ਹੈ ਪੰਜ ਦੀ,
ਇੰਨੇ ਦੀ ਆਉਣੀ ਆ।
ਪੰਜ ਦੀ ਕੱਲ੍ਹ ਨੂੰ ਆਜੂ, ਪੰਜ ਚਾਰ ਦੀ।
ਸਤਾਰਾਂ ਬੰਦੇ ਤੁਸੀਂ।
ਕਾਹ ਦਿਨ ਪਏ ਜਾਂ ਚਾਰ ਤਰੀਕ ਨੂੰ ਅੱਜ ਕਿਆ ਹੋ ਗਈ?
ਅੱਜ ਤਾਂ ਬਹੁਤ ਟਾਈਮ ਪਿਆ।
ਕਿਆ ਹੋ ਗਈ ਅੱਜ?
ਪੰਦਰਾਂ ਚ
ਪੰਦਰਾਂ ਹੋ ਗਈ।
ਬਹੁਤ ਲੰਬੀ ਤਰੀਕ ਮਿਲੀ ਅੱਗੇ,
ਫਿਰ ਠੀਕ ਹੈ, ਜਾਨੂੰ ਇੱਕ ਦੋ ਮੀਂਹ ਪੈ ਕੇ ਠੰਡ ਫੇਰ ਹੋ ਜੂਗੀ।
ਫਿਰ ਪੰਦਰਾਂ ਦੇ ਪੰਦਰਾਂ ਚਾਰ ਉੱਨੀ ਉੱਨੀ ਦਿਨ ਪਏ ਹਲੇ।
ਲਾਹੌਰ ਹੁਣ ਤਾਂ ਮਰਨੇ ਵਾਲਾ ਕੰਮ ਤਾਂ, ਜਾਨੂੰ ਤਾਂ ਮੀਂਹ ਪੈ ਜਾਣੇ, ਜਾਨੂੰ ਫਰਕ ਪੈ ਜਾਣਾ ਜੇ ਮੀਂਹ ਪੈ ਗਿਆ ਇੱਕ ਦੋ।
ਗਰਮੀ ਬਹੁਤ ਆ ਬਾਈ।
ਆਪਣੇ ਤਾਂ ਮੀਂਹ ਨਹੀਂ ਪਿਆ ਹੈਗਾ।
ਮੀਂਹ ਦੱਸੀ ਜਾਂਦਾ, ਪੈਂਦਾ ਨਹੀਂ।
ਰੋਜ਼ ਦੱਸਦਾ ਮਹੀਨੇ ਤਾਂ।
ਗੰਨੇ ਦੀ ਆ ਕੱਖ ਵੀ ਸੁੱਕ ਗਏ ਗੰਨਿਆਂ 'ਚ। ਹੁਣ ਅਗਲਾ ਧਾਨਾਂ ਨੂੰ ਛੱਡੇਗਾ, ਗੰਨੇ ਨੂੰ ਛੱਡੇ?
ਉਹ ਮੱਕੜੀ ਤੇਰੇ ਨਾਲੇ ਪੈਸੇ ਪਈ ਵੀ ਆ, ਆ ਬੈਠੀ ਇੱਧਰ ਯਾਰ, ਉਰੇ ਕਰ ਲੈ ਇੱਧਰ ਨੂੰ ਕਰ ਆਏ।
ਕਿੱਥੇ ਬੈਠੀ ਐ? ਚੱਕ ਤੇ ਸਾਲੀ ਖਾਣ ਲੱਗੀ ਐ ਇਹ।
ਉਹ ਗਈ ਗੱਗੇ ਦੇ ਪੈਰ ਕੋਲ।
ਉਹ ਮੇਰੇ ਸਿਰੇ ਕੱਢ ਦੇਣੇ।
ਤੇਰੇ ਬਾਜ਼ਾਰ ਦੇ ਨਹੀਂ ਹੁਣ।
ਨਾ ਨਾ, ਉਹ ਲੰਘ ਇੱਧਰ ਨੂੰ ਚੱਲ ਗਈ ਉਹ ਪਰਾਂ ਬੈਠੀ
ਮੈਂ ਤਾਂ ਹੱਥ ਹੀ ਕਰਨੀ ਇਹਦੀ।
ਹੱਤਿਆ
ਮੈਂ ਕਹਿੰਦਾ ਹੋਰ ਫਿਰਦੀ ਐ ਇੱਕ ਅੱਧੀ
ਮੈਂ ਪਰ ਲਾੜਾ ਪਰਨੇ ਦਾ
ਕੀੜੀਆਂ ਕੂੜੀਆਂ।
ਲਾੜ।
ਉਹ ਮਾਰਾ ਪਾ ਕੇ। ਲੋ ਬਾਈ, ਚਾਚੇ ਨਹੀਂ ਆ ਰਹੇ ਆ। ਸੋਲਾਂ ਸਤਾਰਾਂ ਜਾਣੇ ਆ ਜੀ ਪੂਰੇ ਇਹ।
ਸਤਾਰਾਂ ਹੈ
ਸਤਾਰਾਂ ਜਾਣੇ ਆ।
ਤੈਂ ਨਹੀਂ ਜਾਣਾ ਗੱਗੇ?
ਨਹੀਂ, ਮੈਂ ਨਹੀਂ, ਮੇਰਾ ਪਾਸਪੋਰਟ ਐਕਸਪਾਇਰ ਹੋ ਗਿਆ।
ਅਰੇ ਪਾਕਿਸਤਾਨ ਦੀ ਜਾਣਾ
ਪਾਸਪੋਰਟ ਐਕਸਪਾਇਰ ਹੋ ਗਿਆ ਮੇਰਾ।
ਕੀ ਦੁਬਾਰਾ ਬਣੂਗਾ ਹੁਣ?
ਹਾਂ,
ਕਿਆ ਹੋਈ ਡੇਟਾ ਉਹ ਹੋ ਗਿਆ ਉਹਦਾ,
ਕਰ ਲੈ
ਲਿਮਟ ਮੁੱਕ ਗਈ, ਚੌਵੀ ਦਾ ਦਾ ਖਤਮ ਹੋ ਗਿਆ।
ਉਹ ਦੁਬਾਰਾ ਬਣੂਗਾ ਹੁਣ, ਨਿਊ ਹੋਊਗਾ, ਕਰਾ ਦੇ।
ਹਾਂ, ਰੀਨਿਊ ਹੋਊਗਾ, ਨਹੀਂ ਹੋਊਗਾ।
ਫੋਟੋ ਆਪਣੇ ਹੋ ਜਾਂਦੀ ਆ ਹੁਣ ਤਾਂ।
ਕਰਾਉਣਾ ਕਰਦਾ ਇੱਕ ਦਿਨ ਚੋਂ।
ਪਾਕਿਸਤਾਨ ਨਾਲ ਆਉਣ ਨੂੰ ਫਿਰਦੇ ਫੇਰੀ ਦੇ ਬਾਅਦ ਅੰਦਰ ਦਾ ਉੱਥੇ ਵੀ ਟੇਕ ਆਉਂਗੇ ਮੱਥਾ,
ਆਹੋ, ਫਿਰ ਤਾਂ ਸਾਹ ਚੱਲੂਗਾ ਫਿਰ ਤਾਂ।
ਠੀਕ ਨਹੀਂ? ਘੁੰਮ ਆਉਂਗੇ ਇੱਕ ਵਾਰੀ ਉੱਧਰ ਵੀ।
ਹੋਰ ਕੀ।
ਉੱਥੇ ਅੱਗੇ ਪੰਜ ਸੱਤ ਦਸ ਪੰਦਰਾਂ ਦਿਨ ਲੱਗਦੇ ਹੋਣੇ ਆ ਨਾ, ਕਿ ਘੱਟੇ ਲੱਗਦੇ ਆ?
ਕਿੱਥੇ? ਉੱਥੇ ਉਹ ਜਾਂਦਾ ਇਹਦਾ ਜ- ਜਥਾ ਜਾਂਦਾ ਹੁੰਦਾ, ਜਥੇ ਨਾਲ ਹੀ ਰਹਿਣਾ ਪੈਂਦਾ।
ਆਹੋ, ਉੱਥੇ ਨਾਂ ਲਿਖਾਉਣਾ। ਹਾਂ,
ਦੂਆ ਵੀ ਚਾਹੀਦਾ ਯਾਰ।
ਉੱਥੇ ਹੀ। ਦੂਆ ਨਹੀਂ ਇੰਨੀ ਛੇਤੀ ਨਹੀਂ, ਇੰਨਾ ਨਹੀਂ ਮੈਂ ਸੌਖਾ ਨਹੀਂ ਮਿਲਦਾ।
ਹੂੰ
ਉਹਦਾ ਔਖਾ ਮਿਲਦਾ ਕਹਿੰਦੇ ਭਾਈ।
ਜਿਹੜਾ ਪਹਿਲਾਂ ਆਪਣਾ ਜ- ਜਥੇ ਵਾਲਾ ਲਵਾ ਲਓ, ਉਹਦੇ ਬਾਅਦ ਫਿਰ ਦੂਆ ਲਵਾ ਲੂੰਗੇ।
ਹਾਂ, ਫਿਰ ਆਏ ਨਾ ਬੰਦਾ ਫੇਰ ਜਾ ਸਕਦਾ ਉਹਦੇ ਬਾਅਦ।
ਠੀਕ ਨੀ? ਇੱਕ ਵਾਰ ਵੜ ਜਾ ਪਾਕਿਸਤਾਨ ਦੇ ਅੰਦਰ ਵੜ ਜਾਓ, ਗੁ- ਜਿੰਨੇ ਗੁ- ਗੁਰਦੁਆਰੇ ਮੱਥਾ ਉੱਥੇ ਟੇਕ ਆਇਆ, ਮੇਨ ਮੁੱਦਾ ਆਪਣਾ।
ਹਾਂ, ਪੈਰ ਤਾਂ ਰੱਖ ਲਈਏ। ਹਾਂ, ਉਹ ਤੇ ਗਾਹਾਂ ਦੇਖਾਂਗੇ ਫਿਰ।
ਬਾਕੀ ਪਾਕਿਸਤਾਨ ਘੁੰਮਣਾ ਫਿਰ ਚੱਲੂਗੇ, ਫਿਰ ਅਪਲਾਈ ਕਰਕੇ ਦੇਖ ਲੂੰਗੇ, ਜੇ ਰਿਜੈਕਟ ਹੋ ਗਿਆ ਤਾਂ ਰਿਜੈਕਟ ਸਹੀ, ਕਿਆ ਕਰ ਸਕਦੇ।
ਠੀਕ ਹੈ। ਹਾਂ।
ਜਿਹੜਾ ਅੰਦਰ ਜਾਂਦੇ ਆ ਦੂਏ ਜ- ਜਥੇ ਵਾਲੇ, ਉਹਨਾਂ ਗੱਲ ਤਾਂ ਮਿਲ ਜਾਂਦਾ ਵੀਜ਼ਾ।
ਹੂੰ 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 ਉਹ ਵੀ ਨਾਂ ਲਿਖਾਉਣਾ ਪੈਂਦਾ ਕਹਿੰਦੇ ਭੱਠਾ ਸਾਹਿਬ।
ਹਾਂ ਹਾਂ, ਨਾਲ ਹੋਣਾ ਪੈਂਦਾ।
ਹਾਂ ਹਾਂ,
ਸ਼ੀਰਾ ਗਿਆ, ਇਹਨੂੰ ਪਤਾ ਹੋਊਗਾ ਸਭ ਕੁਛ, ਇਹਦੇ ਮੈਂ ਪਤਾ ਕਰ ਲੈਂਦਾ।
ਨੇਤਰ ਕਹਿੰਦਾ ਕਹਿੰਦਾ ਜਾਣਾ,
ਯਾਰ
ਜਾ ਆਉਂਗੇ ਇਕੱਠੇ ਜਾ ਕੇ ਫਾਇਦਾ ਹੈ, ਠੀਕ ਨਹੀਂ?
ਇਕੱਠੇ ਆਓ, ਇਕੱਠੇ ਜਾ ਕੇ ਫਾਇਦਾ ਸਾਰਿਆਂ ਨੂੰ। ਹੂੰ ਆਪਾਂ ਆਪਾਂ ਹੋ ਵੀ ਵੀਹ ਪੱਚੀ ਜਣੇ ਜਾਣੇ ਆ।
ਹਾਂ,
ਸਤਾਰਾਂ ਤੁਸੀਂ ਹੋ ਗਏ, ਅਸੀਂ ਪਏ ਸਾਰੇ ਭਾਵੇਂ ਬਣਾਈ, ਵੀਹ ਪੱਚੀ ਜਣੇ ਹੋ ਗਏ, ਬਾ ਆਪਾਂ ਆਪਣੀ ਜਥਾ ਲੈ ਚੱਲੋ।
ਹੋਰ ਹੋਰ ਕੀ, ਇਕੱਠੇ ਲਾਓ ਲਿਖਾ ਦਿਓ ਇੱਕ ਵਾਰੀ। ਉਹ
ਹੋਰ ਕਿਆ।
ਅਰੇ ਤਾਰਨਾ ਯਾਰ, ਹਲੇ ਯੂਰੀਆ ਲੈਂਦਾ ਵਾ ਚੱਕ ਕੇ।
ਯੂਰੀਆ ਕਿੱਥੇ ਲੈਣ ਜਾ ਕੇ?
ਰੋਪੜ ਦੇ ਇੱਥੇ ਵੀ ਦੋ ਟਰੱਕ ਆ ਗਏ ਆਪਣੀ ਸਟੇਟੀ ਵੀ ਹੁਣ।
ਹਾਂ,
ਆੜਤੀ ਤੇ ਲਿਆਉਂਦੇ ਹੁੰਦੇ ਸੀ ਤਾਂ
ਅਸੀਂ ਤਾਂ ਉਹਦੇ ਚੱਕ ਦਿੰਦੇ ਸਾਰੇ ਹੀ।
ਉਹ ਵੀ ਦਰਖਤ ਵੀ ਕ- ਕਹਿੰਦੇ ਤਾਂ ਉਹ ਲੈ ਕੇ ਨਹੀਂ ਆਇਆ।
ਹੈ ਵੀ ਉਹ ਤਾਂ ਰੱਖੇ ਹੋਏ ਘਰਾਂ ਲਿਆ ਕੇ ਉਹਨੇ।
ਹਾਂ, ਲਾਉਣੇ ਲਾ ਲਾਈਏ
ਘਰਾਂ ਰੱਖ ਤੇ ਲਿਆ ਕੇ।
ਲਾਈਏ ਲਿਆ।
ਮੀਂਹ ਤਾਂ ਪੈ ਜਵੇ ਮਾੜਾ ਜਿਹਾ ਯਾਰ, ਕਿਣੀ ਆ।
ਉਹ ਲਾਉਣੀ ਅਸੀਂ ਇਹੀ ਜਗ੍ਹਾ ਆਪਾਂ ਨੇ।
ਉਹ ਸਲਾਬਾ ਜਿਹਾ ਹੋ ਜਵੇ ਮਾੜਾ ਜਿਹਾ ਯਾਰ।
ਉਹ ਤੇਰੇ ਸਲਾਬਾ ਹੀ ਸਾਰਾ, ਉਹ ਤੇਰੇ ਸਲਾਬਾ ਹੀ ਸਾਰਾ ਦੇਖ, ਉੱਥੇ ਹੀ ਲਾਉਣੇ ਆਪਾਂ ਨੇ।
ਹੁਣ ਤਾਂ ਪੈਕਟਾਂ ਮੈਂ ਕੁਝ ਨਹੀਂ ਵਿਕਣਾ, ਛਾਵਾਂ ਰੱਖ ਤੇ। ਆਹੋ, ਹੇਠਾਂ ਤਾਂ ਸਲਾਬਾ ਹੀ ਹੈ, ਲਾਉਣੀ ਹੇਠਾਂ ਹੇਠਾਂ।
ਨਾ ਹੇਠਾਂ ਨਾ ਉੱਪਰ, ਸਲਾਬੇ ਕੋਲ ਲਾ ਜਾਣਾ।
ਹਾਂ, ਉਹ ਸਲਾਬੇ ਚ ਕੋਲ ਲੱਗਣੇ। ਹਾਂ, ਦੋ
ਦੋ ਗੱਡੀਆਂ ਆਈਆਂ ਯੂਰੀਏ ਦੀਆਂ,
ਉੱਥੇ ਤੇਰਾ ਦੋਵਾਂ ਦੋਵਾਂ ਪਾਸੇ ਫਾਇਦਾ ਹੋ ਜਾਣਾ ਤੇਰਾ।
ਗੱਡੀਆਂ ਉਤਰੀਆਂ ਹੁਣ।
ਚੱਕ ਹੋ ਜਾਣਾ
ਮ- ਮਿੱਟੀ ਜਿਹੜੀ ਹੇਠ ਹੇਠਾਂ ਉਤਰਦੀ ਉਹ ਵੀ ਉਹ ਉਤਰਨੀ ਨਹੀਂ।
ਖੜੇ ਆ ਟਰੈਕਟਰ ਚੱਕਣ, ਮਾਰੋ ਮਾਰ ਚੱਕ ਤਾਂ ਨਾਲ ਦੀ ਨਾਲ।
ਵਧੀਆ ਜਿੰਨੇ ਲੱਗਣ ਵਧੀਆ ਉਹਨੇ ਤਾਂ।
ਹੂੰ,
ਹਰਿਆਲੀ ਹਰਿਆਲੀ ਕਰਨ ਦੇਖੀ ਵਿਚਾਰੇ ਪਾਸੇ।
ਨਹੀਂ ਠੀਕ ਹੈ, ਛਾਵਾਂ ਹੋ ਜਾਣ।
ਇੱਕ ਦੋ ਤੇਰੇ ਛੰਨ ਦੇ, ਇੱਕ ਦੋ ਛੰਨ ਦੇ ਮੂਹਰੇ ਲਾ ਦੇਣਾ ਛਾਵਾਂ ਜੀ।
ਹੂੰ ਐਸੋ ਆ ਜਾਮਣ ਧੋਖਾ ਦੇਗੀ, ਥੋੜਾ ਮਿੱਠਾ ਮੂੰਹ ਕਰਾਈ ਜਾਂਦੀ ਸੀ।
ਨਾ ਹੁਣ ਨਹੀਂ ਹੈਗੀ।
ਇਹਨੂੰ ਪਤਾ ਨਹੀਂ ਕਿਆ ਹੋਊ, ਐਸੋ ਜਾਮਣਾ ਕੱਚੀਆਂ ਝੜ ਗਈਆਂ ਇਹਦੀ ਇਹਦੀ ਵੀ ਵਜ੍ਹਾ ਹੈ।
ਯਾਰ ਇਹਨੂੰ ਬਾਈ ਮੀਂਹ ਨਹੀਂ ਪਿਆ ਹੈਗਾ।
ਮੀਂਹ ਵੀ ਕਾਰਨ ਹੈਗਾ।
ਹਾਂ,
ਸਾਰੇ ਜਿਹੜੇ ਸਾਰੇ ਜਾਮਣਾਂ ਨੂੰ ਨਹੀਂ ਫਰਕ ਪਿਆ ਕਹਿੰਦੇ।
ਜਾਮਣ ਹੈ ਹੀ ਜਾਣੇ ਨਹੀਂ, ਜਾਮਣ ਚ ਗੁਠਲੀ ਜੋ ਰਹਿ ਗਈ ਆ, ਦਿਲ ਸੁੱਕੀਆਂ ਪਈਆਂ ਨੇ ਇਹਨਾਂ।
ਹੋਰ
ਯਾ ਬਈ ਸੁੱਕੀ ਪਈ ਐ, ਯਾ ਮੈਂ ਲਾ ਲਓ ਉਹ-
ਜਦੋਂ ਹੀ ਨਹੀਂ ਆ ਗਈ ਉੱਪਰ, ਉੱਤੀ ਮਾਸ ਜਾਂ ਸੁੱਕ ਗਿਆ ਇਹਦਾ।
ਇਹਦੇ ਚ ਪਾਣੀ ਪਾਣੀ ਵੀ ਨਹੀਂ ਪਾਇਆ ਯਾਰ, ਪਾਣੀ ਪਾਇਆ ਪਾਉਂਦਾ ਫਿਰ ਵੀ ਫਰਕ ਪੈ ਜਾਣਾ,
ਹਾਂ, ਉਹ ਆਲਾ ਦਾ ਟੋਆ ਬੜਾ ਚਾਹੀਦਾ।
ਵੈਸੇ ਚਾਹੀਦਾ ਟੋਆ ਇਹਦੇ ਆਲੇ ਦੁਆਲੇ। ਹਾਂ, ਟੋਆ ਜਿਹਾ ਪਿਆ ਹੋਵੇ, ਪਾਇਆ ਹੋਵੇ ਨਾ ਐ ਟੋਆ ਵੀ ਨਾ ਪਾ ਖੇਤ ਮਾ ਤੇ ਮਿੱਟੀ ਸੁੱਟ ਦੇ ਗੁੱਡ ਕੇ ਤੇ ਪਾਣੀ ਭਰੀ ਜਾ ਰੋਜ਼,
ਫਰਕ ਪੈ ਜਾਣਾ ਤਾਂ ਫਿਰ।
ਹੂੰ
ਫਿਰ ਘੱਟ ਫਲ ਝੜਦਾ, ਸੁੱਕੇ ਮੈਂ ਝੜਿਆ ਫਲ।
ਪਾਣੀ ਅੱਜ ਜੇ ਪੈ ਜਾਂਦਾ ਧਾਨਾਂ ਚ ਵਧੀਆ ਤਾਂ।
ਆ ਜਾਣੀ ਹੁਣ, ਕਿਹੜੇ ਨਹੀਂ ਆਉਣੀ, ਚਲਾ ਦੀ ਐਟੋਮੈਟਿਕ ਦੱਬ ਤੇ ਰੱਕਾ ਖੋਲ ਦੇ, ਘੰਟਾ ਕ ਪੈਣਾ ਇਹਦੇ ਚ।
ਰੇ ਪਿਆ ਹੋਇਆ, ਬੰਦ ਖੜੀ ਆ।
ਬੰਦ ਆ ਮੋਟਰ ਤਾਂ, ਗੰਨੇ ਭਰਤੇ ਨੇ ਕੱਲ ਸਾਰੇ ਹੀ।
ਹੂੰ
ਉਹ ਦੇਖਣਾ ਪੈਣਾ ਉੱਥੇ ਦਾ ਗੰਨਾ ਹੁਣ।
ਲਾਈਟ ਤਾਂ ਹੈ ਨਹੀਂ।
ਲਾਈਟ ਰਾਤ ਵੀ ਚੱਲੀ ਹੋਣੀ ਮਾੜੀ ਮੋਟੀ ਯਾਰ, ਕੱਲ ਦੀ ਛੱਡੀ ਵੀ ਆ, ਉਹ ਭਰੇਗਾ ਮੈਂ ਕਹਿ ਰਿਹਾ ਛੇ ਵਿੱਘੇ ਦੀ ਕਹਿ ਰਿਹਾ।
ਵੇਖ ਆਊਗਾ ਜਾ ਕੇ।
ਉਹਨੂੰ ਗਾਹਾਂ ਕਰਦੇ ਉਹ ਤੇ ਗਾਹਾਂ ਜਾਈ ਕੱਪੜੇ ਲੰਬੇ ਪਾ ਕੇ ਆ, ਪਜਾਮੇ ਪਜਾਮਾ ਪਾ ਕੇ ਜਾਈ, ਲੰਬੇ ਮਾਹ ਝੱਗਾ ਪਾ ਕੇ ਬਜਾਈ। ਕੱਲ ਦੇਖ ਲਾ ਤੂੰ ਇੰਨੀ ਗਰਮੀ ਲੜੀ ਆ ਨਾ, ਪੱਛ ਲੱਗ ਗਏ, ਇੱਕਣੇ ਵੜ ਗਿਆ ਗੰਨੇ 'ਚ। ਆਹ ਗਾਲੀ ਕਿਆ ਗਰਮੀ ਆਈ ਹੈ, ਪੱਛ ਲੱਗੇ ਪੂਰੇ।
ਕੱਲ ਵਾਲੇ ਬੈਂਸ ਹੋਈ ਗਿਆ,
ਜਗਦੀਪ ਨੇ ਵੀ ਸਟੋਰੀ ਪਾਈ ਵੀ, ਪਤਾ ਨਹੀਂ ਕਿਹਦਾ ਫੋਨ
ਹੈ
ਕੱਲ ਬੈਂਸ ਹੋਈ ਗੱਲ ਪਿੱਛੇ ਹੀ ਪਿੱਛੇ, ਅੱਜ ਫੇਰ ਚੱਕ ਕੇ ਲਾ ਜਾ ਜੀ ਨੇ।
ਉਹ ਜਗਦੀਪ।
ਦੇਖ ਲੈ। ਹਾਂ,
ਹੈ ਕਹਿੰਦਾ ਮੈਂ ਲਿਆਉਣਾ ਜਾ ਕੇ,
ਮੈਂ ਕਿਆ ਕਹਿੰਦਾ
ਇਹਨੇ ਨਹੀਂ ਲਿਆਉਣਾ, ਇਹਨੂੰ ਮੈਂ ਲਿਆ ਕੇ ਦਊਂਗਾ।
ਕਹਿੰਦਾ ਮੈਂ ਤਾਰ, ਕਹਿੰਦਾ ਮੈਂ ਤਾਰ ਵੀ ਲਿਆਉਣੀ ਕਹਿੰਦਾ ਮੈਂ।
ਮਾਨਸੇ ਗਿਆ ਪਾ, ਮਾਨਸਾ ਪੰਜਾਬ।
ਇਹਨੇ ਨਹੀਂ ਲਿਆਉਣਾ, ਮੈਂ ਲਿਆ ਕੇ ਦਊਂਗਾ।
ਉਹਦਾ ਜਿੱਥੇ ਮਰਜ਼ੀ ਤੂੰ ਇਹ ਤਾਂ ਗੱਲ ਭਰਾ
ਉਹ ਮੈਂ ਲਿਆ ਕੇ ਦਊਂਗਾ ਹੁਣ ਲਈ ਤੂੰ ਆ ਤੈਨੂੰ।
ਕਿਆ ਲੈ ਮੇਰਾ ਫੋਨ ਦੇ ਲੈ, ਸਤੱਤਰ ਪਰਸੈਂਟ ਚਾਰਜ ਅੱਜ।
ਤੇ ਹੁਣ ਕਾਹਨੂੰ ਦੇਖਦਾ ਤੂੰ, ਉਹਦੀ ਰੀੜ ਖਰਾਬ ਕਰਨੀ ਹੈ।
ਮੈਂ ਤਾਂ ਊਂ ਲੈ ਵਾ, ਮੈਂ ਚੱਲ ਜਾਂਦੇ ਉਹੀ ਸਹੀ।
ਆਂਦੇ ਚੋਰ ਦੀ ਲੰਗੋਟੀ ਸਹੀ।
ਜਾਲਾ ਜਿਹੜਾ ਹੋ ਜਾਵੇ ਯਾਰ।
ਹੈਂ
ਅੱਜ ਤਾਂ ਠੀਕ ਹੈ ਕੰਮ, ਤਾਂ ਲਾ ਲਾ ਕੋਈ ਨਾ। ਆ ਤਾਂ ਮੇਰਾ ਫੋਨ ਵੀ ਚਾਰਜ ਹੈ।
ਇੱਥੇ ਤੇ ਫੋਨ ਫੜਾ ਜਾਂਦਾ, ਕਹਿੰਦਾ ਚਾਰਜ ਲਾ ਦਿਓ, ਕਹਿੰਦਾ ਲਪੇਟੀ ਆਈ ਉੱਪਰ ਜਦ ਚੱਲ ਪਿਆ ਤਾਂ ਰੱਖਦੀ।
ਹੂੰ
ਮੈਂ ਕੋਈ ਨਾ।
ਚਾਰਜ ਕਰਿਆ ਵੱਜ ਤਾਂ ਫੁੱਲ ਹੈ।
ਕਿੰਨੇ ਸਾਰੇ ਲੈ ਕੇ ਆਇਆ ਉਹ ਯੂਰੀਆ ਦੇ?
ਤੀਹ ਪਹਿਲਾਂ ਲਿਆਏ ਤੇ ਅਸੀਂ ਤੀਹ ਡਾਏ ਦੇ, ਤੀਹ ਡਾਏ ਦੇ ਚਾਲੀ ਯੂਰੀਏ ਦੇ
ਮੈਂ ਪਹਿਲਾਂ ਲਿਆ ਤਾਂ। ਹੂੰ
ਹੂੰ
ਲੱਗ ਲਏ। ਹੁਣ ਤੀਹ ਯੂਰੀਏ ਦੇ ਹੋਰ ਲੈਂਦੇ ਆ। ਡਾਇਆ ਵੀ ਲੱਗ ਲਿਆ ਸਾਰੇ, ਡਾਇਆ ਵੀ ਲੱਗ ਲਿਆ।
ਕਿਆ ਬਣਿਆ?
ਦਵਾਈ ਦਿੱਤੀ ਵੀਰੇ ਯਾਰ।
ਹਾਂ
ਪਾ ਲਾ ਦਵਾਈ ਨੂੰ,
ਉਹ ਕਹਿੰਦਾ ਕਈ ਕਿਆ ਪਤਾ ਨਿਕਲਣਾ ਨਿਕਲਣਾ ਗਿਆ ਹੋਵੇ ਮਾੜਾ ਮੋਟਾ ਵੀ ਉਹਦੀ ਯਾਰ ਉਹ ਨਾ ਲੱਗ ਗਈ ਹੋਵੇ, ਰੜਕਣਾ ਲੱਗ ਗਈ ਹੋਵੇ ਮਾੜੀ ਮੋਟੀ।
ਕਿਆ ਤਾਂ
ਆ ਵੀ ਸਕਦਾ
ਦਵਾਈ ਪਾ ਲਈ ਨਾ ਹੁਣ?
ਦਵਾਈ ਪਾਉਣੀ ਯਾਰ।
ਪੈ ਲੰਬਾ ਪਾ ਦਵਾਈ,
ਪਾ ਉੱਥੇ ਪਾ ਬਾਲ
ਵੱਜਿਆ ਗਿਆ ਹੈ
ਯਾਰ ਬਾਲ ਪੈ ਗਏ ਯਾਰ
ਪੈ ਗਿਆ ਕਹਿੰਦਾ, ਬਾਲ ਜੇ ਮੈਂ ਰੜਕਦਾ
ਬਾਲ ਜਿਹਾ ਪੈ ਗਿਆ।
ਥੋੜਾ ਜਿਹਾ।
ਬਹੁਤ ਕਹਿੰਦਾ ਅੱਖ 'ਚ।
ਨੂੰ ਦਿਖੇ ਨੀ ਲਵਲੀ ਨੂੰ
ਲਵਲੀ ਕੋਲ ਤਾਂ ਕਹਿੰਦਾ ਰੋਪੜ ਜਾ ਇਹਨੂੰ ਕਹਿੰਦਾ, ਪਤਾ ਨਹੀਂ ਕਹਿੰਦਾ ਮੇਤੇ ਨਹੀਂ ਨਿਕਲਣਾ।
ਕੀ
ਆ ਪਾ ਲਾ ਦਵਾਈ,
ਉਹ ਨਿਕਲਣਾ ਥੋੜੀ ਜਿਹੀ ਲਵਲੀ ਤੇ ਦਵਾਈ, ਉਹ ਦਵਾਈ ਦਾ ਨਿਕਲਣਾ ਯਾਰ ਉਹ।
ਕੋਈ ਹੋਰ ਤਾਂ ਨਹੀਂ ਪੈ ਗਿਆ?
ਬਾੜੇ ਤੇ ਆ।
ਤੈਨੂੰ ਪਤਾ ਹੈ।
ਦਿਖਦਾ ਹੈ ਵਾਲ
ਬਾਲ
ਉਹ ਯਾਰ ਉੱਪਰ ਚੜ ਗਿਆ ਉਹ।
ਉੱਪਰ ਚੜ ਗਿਆ, ਉੱਪਰ ਕਾ ਕਿਤੇ ਸਮਾਨ ਚੜ ਗਿਆ ਅੱਖ 'ਚ ਹੈ।
ਚ ਪਾਏ ਦਵਾਈ ਪਾ ਦੇ ਅੱਖ ਚ ਉਹਦੀ ਚ
ਚੱਲ ਕੋਈ ਨਾ, ਕਰਦੇ ਆ ਲੋਟ,
ਹੋਇਆ ਲੋਟ ਬਾਲੇ ਆ,
ਕੁਛ ਨਹੀਂ ਹੁੰਦਾ, ਕਰਦੇ ਸੈੱਟ ਪਹਿਲਾਂ।
ਵਾਲ ਜੇ ਬਰੀਕ ਹੋਵੇ ਥੋੜਾ ਦਿਖਦਾ ਵੀ ਨਹੀਂ ਪੂਰਾ ਹੋਵੇ।
ਚੱਕਰ ਉਹੀ ਆ, ਤਾਂ ਹੀ ਇਹਨੂੰ ਜਵਾਬ ਦਿੱਤਾ।
ਹਾਂ
ਗਿਆਰਾਂ ਤਰੀਕ ਨੂੰ ਨਿਕਲਦਾ ਸੀਗਾ।
ਪੁੱਠੀ ਕਮਾ ਲਈ ਇੱਕ ਵਾਰ ਇਹਨੂੰ ਜ਼ੋਰ ਨਾਲ, ਤਾਂ ਖੋਲਣਾ ਉਹ ਦਾ।
ਆਏ
ਹਾਂ
ਬਈ ਨਿਕਲ ਗਈ, ਤੁਪਕਾ ਦੇ ਕੇ ਨਿਕਲਿਆ ਨਿਕਲਿਆ ਫਿਰ ਤੇ ਦੋ ਦਿਨ ਤੁਪਕੇ
ਦੇਖ ਨਿਕਲ ਗਈ।
ਬਾ ਰੱਖ ਲੈ ਸਿੱਧੀ ਕਰ ਲੱਖ ਉੱਪਰ ਨੂੰ। ਹਾਂ ਬਾਏ ਪੈ ਜਾ,
ਬੰਦ ਅੱਖ ਮਲੀ ਮੁਲੀ ਨਾ ਹੋਣ ਵਾਲੇ, ਜਦ ਅੱਖੇ ਮਲੀ ਜਾਂਦਾ ਚੋਬਰ।
ਮਲੀ ਨਾ ਹੁਣ, ਠੀਕ ਆ ਯਾਰ।
ਮਲੇ ਦੇ ਤਾਂ ਹੋਰ ਜ਼ਖਮ ਹੋਣਾ। ਉਹ
ਜ਼ਖਮ ਤਾਂ ਹੋਣਾ, ਤਕਲੀਫ ਸਾਲੀ ਬਹੁਤ ਆ ਚੀਜ਼ ਦੀ ਵੀ।
ਹੋਰ ਕਿਆ,
ਲੜਦਾ ਕਿਸੇ ਮੂੰਹ ਤੱਕ ਚੁੱਭਦਾ
ਉਹਦਾ ਜੀ।
ਤੇ ਬਾਲ ਨਹੀਂ ਹੈਗਾ ਯਾਰ।
ਉਹਦਾ ਕੋਈ ਉਹ ਨਾ ਪੈ ਗਿਆ ਹੋਵੇ, ਬਰੂਦ ਬਰੂਰ ਜਾਂ ਨਾ ਪੈ ਗਿਆ ਹੋਵੇ ਕੋਈ ਹਲਕਾ ਹਲਕਾ ਜਾਂ ਕੋਈ।
ਬੂਰ ਦਾ ਉਹਦਾ ਡੱਕਾ ਡੁੱਕਾ ਕੋਈ ਫਸਿਆ ਪਾਉਣਾ ਉਹ ਪੈ ਗਿਆ। ਹਾਂ
ਪੂਰੀ ਪਿਆ ਉਰੀ
ਨਾ ਯਾਰ, ਅਸੀਂ ਸਕਿਉਰਟੀ ਭਾਲਦੇ ਆ ਬਾਬੇ ਤਾਰੇ ਬਾਬੇ ਦੀ।
ਆਈ ਮਾੜਾ ਸੈਟਿੰਗ ਕਰਾ।
ਬਹੁਤ ਬਹਾਨੇਬਾਜ਼ ਬੰਦਾ ਹੈ।
ਇਹ ਜਿਹੜਾ ਲਾਉਣਾ
ਨਾਲਾ ਨਾਲਾ
ਇਹ ਕਰਾ ਲਈ, ਇਹ ਕਰਾ ਲਈ।
ਹੁੰਦਾ ਜੌਂਡੀਅਰ ਚਾਬੀ ਨਾਲ ਬੰਦ ਤੇਰੇ ਵਾਲਾ। ਹਾਂ, ਆ ਹੁੰਦਾ
ਲੱਗਦੀ ਕਿ ਬ੍ਰੇਕ ਹੈ?
ਹਾਂ ਹੁੰਦਾ।
ਹੈ, ਲੱਗਦੀ ਹੈਂਡ ਬ੍ਰੇਕ।
ਬ੍ਰੇਕ ਲੱਗਦੀ ਹੈ।
ਹਾਂ,
ਉਹ ਆ ਚਕਾ ਦੇ, ਚਕਾ ਥੱਲੇ ਆ ਕੇ।
ਮੈਂ ਨਹਾਉਣ ਲੱਗਾ, ਮੈਂ ਚੱਲਿਆ ਮੜਾ।
ਫਿਰ ਜੇ ਨਾ ਆ ਜਾ ਭੱਜ।
ਮੇਰੀ ਗੱਲ ਸੁਣ, ਤੂੰ ਨਹਾਤਾ ਤਾਂ ਨਹੀਂ ਹੈਗਾ? ਹਾਂ, ਕਹਿੰਦਾ ਮੈਂ ਲੇਟ ਆਉਣਾ, ਕਹਿੰਦਾ ਉਹਨੂੰ ਕਹਿੰਦਾ ਰੋਟੀ ਬਣਾ ਲਵੇ, ਚੌਲ ਧਰ ਲਾ ਨਿਕਲਿਆ। ਹਾਂ, ਆਦਾ ਆ ਜਾ।
ਉਹ ਚੱਕ ਲਓ ਬਾਈ, ਜਿਹੜਾ ਕੰਮ ਕਰਨਾ ਉਹ ਕਰ ਲਈਏ।
ਬਹਿ ਜਾ ਪੁੱਤ, ਤੂੰ ਵੀ ਬੈਠ ਸੀਟ 'ਤੇ ਬਹਿ ਜਾ।
ਤੂੰ ਚਕਾਊਂਗਾ ਕਿ ਬੈਠੂੰਗਾ ਉਰੇ?
ਟਰੇਲਾ ਭਰਿਆ ਪਿਆ। ਓ ਪਹਿਲਾਂ ਟਰੇਲਾ ਭਰਿਆ ਪਿਆ। ਪੂਰੇ ਚੱਕ ਲਿਆ, ਟਰੇਲਾ ਖੋਲਿਆ ਗਿਆ। ਉਹ ਚੱਕ ਉਹਨੇ ਪਿੱਛੇ। ਆ ਜਾ,
ਗੱਬੇ ਜੀ ਚੱਕ ਲੈ,
ਗੱਬੇ ਦੇਂਗਾ ਪਿੱਛੇ ਜਾ।
ਚੱਕੂਗਾ ਕਿਵੇਂ ਹੁਣ?
ਆ ਜਾ।
ਚੱਕੂ ਹੱਥਾਂ ਨਾਲ। ਪੋਪਲੇ ਲੈ, ਪੋਪਲੇ ਨਾ। ਚੱਲ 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 ਚੱਲ। ਉਹ ਆਇਆ ਆਇਆ, ਆਪੇ ਆ ਜਾਣਾ ਉਹਨੇ।
ਆਉਣੇ ਆਉਣਾ, ਜਿੱਦਾਂ ਮਰਜ਼ੀ ਕਹੀਏ, ਉਹਨੇ ਨਹੀਂ ਆਉਣਾ ਹੈਗਾ।
ਉਹਨੇ ਨਹੀਂ ਆਉਣਾ ਹੈਗਾ, ਤੂੰ ਚੱਲ ਆਪਣਾ। ਵੀਹ ਟੋਟੇ ਰੱਖ ਕੇ ਬੰਡੇ ਕਰ, ਹੱਥ ਮਾਰੀ ਜਾਂਦਾ।
ਟਕਾ ਕੇ ਸਿੱਟੀ ਜਾਣਾ ਦਾ ਟੋਟਾ।
ਕਹਿੰਦੇ ਸਿੱਧੀ ਜਾਣਾ ਹੁਣ।
ਚੱਲ ਠਾਹ ਦੇ ਕੇ।
ਇੱਕ
ਹਾਂ, ਆਇਆ ਝੂਟਾ
ਮੈਨੂੰ ਹਲਾਤਾ, ਮੈਨੂੰ ਹਲਾਤਾ।
ਹੈ।
ਹੁਣ ਤਾਂ ਮੈਂ ਡਰਾਈਵਿੰਗ ਕਰਨੇ ਮੈਂ ਬਸ ਮਾਰਤਾ। ਹੁਣ ਮੈਂ ਇਹਨੂੰ ਫੜ ਕੇ ਬੈਠੂੰਗਾ, ਹੁਣ ਮੈਂ ਤੇ ਦਿਖਾ ਲੱਗੇ।
ਇਹ ਦੇਖੀ, ਇਹ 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 ਆ
ਅੰਮਾ ਹਲਾਤਾ, ਹਲਾਈ ਮੈਂ।
ਮੇਰੇ ਝੂਟੇ, ਮੇਰੇ ਝੂਟੇ।
ਆਏ ਹਾਏ, ਉਹਨਾਂ ਮੈਂ ਫੜਾਈ।
ਫਿਰ ਲਵਾਇਆ
ਹੁਣ ਨਹੀਂ ਮੈਂ, ਹੁਣ ਨਹੀਂ ਮੈਂ ਹੱਸਦਾ, ਹੁਣ ਨਹੀਂ ਮੈਂ ਹੱਸਦਾ।
ਲਾ ਲਾ ਲੈ ਤੇ ਫੜੀ ਜਾਈ ਜਾਂਦਾ।
ਪਾਪਾ, ਹੁਣ ਮੈਂ ਝਟਕਾ ਦੇ ਦੀ ਹੁਣ।
ਇਹਦਾ ਪਤਾ ਮਾਰ ਲਈ।
ਤਿੰਨ
ਹਲਾਤਾ ਫਿਰ।
ਆਇਆ ਹੂੰ
ਕਿੰਨੇ ਹੋ ਗਏ? ਤਿੰਨ। ਵੀਹ ਥੈਲੇ ਆ।
ਜੀ ਆ ਪੈਂਹਠ ਲਿਆਏ ਬਿੱਲ ਤੇ ਪੰਜ ਸੱਠ
ਔਰ ਮੈਂ ਮਾਰੂੰਗਾ ਬਹੁਤ।
ਅੱਠ ਦੇ
ਸੱਠ ਤੇ
ਮੈਂ ਝਟਕਾ ਦੇ ਰਿਹਾ, ਹੁਣ ਤਾਂ ਮਾਰੂੰਗਾ ਬਹੁਤ।
ਹੋ ਹੋ ਹਾਂ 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 ਚਾਰ ਆ ਜੂਗਾ ਵੀ ਥੱਲੇ।
ਝਟਕਾ ਦੇ ਦੇ।
ਵੀਹ ਆ ਜਾਣੇ। ਨਹੀਂ ਆਉਂਗਾ ਕੱਲ ਉਰੀ ਤੇ ਫੇਰ ਲਾ ਜਿਹੜੇ ਮੰਡ ਨੂੰ ਜਾਣੇ ਆ।
ਹੂੰ
ਠੀਕ ਨਹੀਂ ਗੱਲ?
ਉਹਨੇ ਵੀ ਛੱਡ ਦੇ ਉਰੇ।
ਉਹਨੇ ਛੱਡ ਦੇ ਜਿੰਨੇ ਮੰਡ ਨੂੰ ਜਾਣੇ ਬਸ।
ਕਿੰਨੇ ਜਾਣੇ ਵੰਡ ਨੂੰ?
ਮੰਡ ਨੂੰ ਪੰਜ ਛੇ ਜਾਉਂਗੇ।
ਮੈਂ ਪੰਜ ਛੱਡ ਦੇ ਵੀ।
ਪੰਜ ਹੋ ਗਏ।
ਉਹ ਪੰਜ ਕਾ ਕੱਲ ਉਰੇ ਤੇ ਚੱਕ ਲੈ ਜਿਓ।
ਉਰੀ ਤੇ ਚੱਕ ਲੈ ਜੂਗੇ।
ਘਰ ਤੇ ਲੈ ਲੈ ਕੇ ਆਉਂਗੇ।
ਉਹ ਕਹਿੰਦੇ ਨਵਾਂ ਪਹਿਲੇ ਆਪਣਾ।
ਲੋੜੇ ਨਹੀਂ, ਲੱਦ ਕੇ ਖੜਾ ਦੇਣੇ ਬਾਅਦ ਮੈਂ ਤਾਰ ਕੇ ਆਣਾ।
ਚੱਲ ਠੀਕ ਆ।
ਆਹੋ, ਦੋ ਗੜੇ ਕਰ ਲਾ।
ਇਹਦੇ ਫੇਰ ਸਾਜਰੇ ਆਉਣਾ ਪੈਣਾ, ਨਹੀਂ ਆਪਣਾ ਲੰਘ ਜਾਣਾ।
ਝਟਕਾ ਦੇ ਦੀ, ਹੁਣ ਤਾਂ ਮਾਰੂੰਗਾ ਬਹੁਤ।
ਹੁਣ ਘਟ ਜਾਣਾ ਝਟਕਾ। ਛੇ ਹੋ ਗਏ।
ਇੱਕ ਦੋ ਤਿੰਨ ਚਾਰ ਪੰਜ ਛੇ ਹੋ ਗਏ ਭਾਈ।
ਦਸ
ਕਿੰਨੇ ਹੋ ਗਏ ਆ?
ਦਸ। ਚੱਲ ਗਿਆਰਾਂ ਕਹਾਂ ਕਿੰਨੇ ਆ? ਇਹ ਲੈ ਹੈ ਗਿਆਰਾਂ
ਗਿਆਰਾਂ ਗਿਆਰਾਂ ਹੋ ਗਏ।
ਗਿਆਰਾਂ ਹੋ ਗਏ।
ਚੱਲ ਹੁਣ ਦੇਖਦੇ,
ਹੁਣ ਦੱਸੀ, ਹੁਣ ਦੱਸੀ,
ਹੁਣ ਦੱਸੀ।
ਹੁਣ ਅਸੀਂ ਕਿੰਨੇ ਆ?
ਇਹ ਲੈ
ਕਿੰਨੇ ਹੋ ਗਏ?
ਕਿੰਨੇ ਹੋ ਗਏ ਹੁਣ?
ਗਿਣ ਕੇ ਦੱਸ।
ਬਾਰਾਂ।
ਗਿਆਰਾਂ ਦੇ ਬਾਅਦ
ਗਿਆਰਾਂ ਤੋਂ ਬਾਅਦ ਤੇਰਾਂ।
ਤੇਰਾਂ, ਇੱਕ ਖਾਂਦਾ ਵਿੱਚ।
ਤੇਰਾਂ।
ਆ ਜਾ
ਇਹ ਇਹ ਕਰਾਊਗਾ ਹਿਸਾਬ ਕਿਤਾਬ ਤਕੜਾ।
ਇੱਕ ਦੋ ਤਿੰਨ ਚ ਗਿਣ ਲੈ।
ਵਨ ਟੂ ਗਿਣ।
ਤੇ ਵਨ ਟੂ ਥ੍ਰੀ ਗਿਣ, ਪੰਜਾਬੀ ਗਿਣ ਵੀ।
ਪੰਜਾਬੀ ਦੀ ਗਿਣਦਾ ਹੈ।
ਚੱਲ
ਮੈਨੂੰ ਉੱਨੀ ਵੀਹ ਤੱਕ ਆਉਂਦੀ ਆ।
ਚੱਲ, ਆ ਆ ਕਿੰਨੇ ਹੋ ਗਏ ਹੁਣ ਫਿਰ? ਕਿੰਨੇ ਹੋ ਗਏ?
ਆ ਮੈਨੂੰ ਮੈਂ ਗਾ ਕੇ ਮੈਨੂੰ ਮੈਨੂੰ ਉੱਨੀ ਵੀਹ ਤੱਕ ਆਉਂਦੀ ਆ।
ਉਹ ਕਿੰਨੇ ਥੈਲੇ ਕਿੰਨੇ ਹੋ ਗਏ?
ਆ ਥੱਲੇ ਨਹੀਂ ਦੱਸਣਾ ਵੀ ਕਿੰਨੇ ਹੋ ਗਏ, ਤੁਸੀਂ ਗਿਣ ਲਓ।
ਕਾਹਦੇ ਦੱਸਣਾ ਕਿ ਤੁਸੀਂ ਕੀ ਕਾਹਦੇ ਗਿਣੀ ਹੈ?
ਤੇਰਾਂ ਹੋ ਗਏ,
ਬਾਰਾਂ ਹੋ ਗਏ।
ਬਾਰਾਂ ਹੋ ਗਏ। ਲੈ
ਬਾਰਾਂ ਹੋ ਗਏ,
ਤੂੰ ਨਾ ਘਾਟਾ ਪਵਾ ਦੀ।
ਇਹ ਵੀ
ਬਾਰਾਂ ਹੋ ਗਏ।
ਬਾਰਾਂ ਹੋ ਗਏ। ਲੈ ਹੁਣ ਹੁਣ ਦੇਖ ਗਏ ਆ। ਆ ਕਿੰਨੇ ਥੈਲਾ ਹੈ?
ਹੈ ਅਰੇ ਮੈਨੂੰ ਨਹੀਂ ਆਉਂਦਾ ਕਹਿੰਦਾ
ਆ ਕਿੰਨੇ ਆ ਗਿਆ?
ਆ ਬਾਰਾਂ ਹੋ ਗਏ। ਆਹ ਬਾਰਾਂ ਤੇ ਬਾਅਦ ਕੀ ਹੁੰਦਾ ਹੈ?
ਮੈਂ ਬਲ
ਗਿਆਰਾਂ। ਇਹ ਅੰਗਰੇਜ਼ੀ ਚ ਪੁੱਠਾ ਹੈ, ਪੰਜਾਬੀ ਨੂੰ ਗਾਈ ਆ।
ਗਿਆਰਾਂ ਤੇ ਬਾਅਦ ਬਾਰਾਂ, ਬਾਰਾਂ, ਬਾਰਾਂ
ਚੱਲ ਚੱਲ
ਮੈਂ ਇੰਗਲਿਸ਼ ਮਾਰੀ ਮੈਂ ਮੈਨੂੰ ਪੰਜਾਬੀ ਮਾ ਗਿਣਤੀ ਹੁੰਦੀ ਆ।
ਓ ਯਾਰ, ਇਹਨੂੰ ਕੋਈ ਫਾਇਦਾ ਨਹੀਂ, ਕੋਈ ਫਾਇਦਾ ਤੈਨੂੰ ਪੜ੍ਹਾਏ ਦਾ ਕੋਈ ਫਾਇਦਾ ਸਕੂਲ ਵਿੱਚ।
ਮਨੂ ਓਏ ਓਏ ਮੈਂ ਕਿਆ
ਇਹਨੂੰ ਲੱਗਦਾ ਖੜਾ ਪੰਜਾਬੀ ਸਕੂਲ ਚ, ਫਿਰ ਪੰਜਾਬੀ ਸਕੂਲ ਚ ਲੱਗ ਜਾਣਾ।
ਆ ਕਿੰਨਵਾਂ ਹੋ ਗਿਆ ਹੁਣ?
ਹੈ
ਛੱਡ ਦੇ ਯਾਰ।
ਕਿੰਨਵਾਂ ਹੋ ਗਿਆ? ਚੌਦਾਂ ਹੋ ਗਏ, ਚੌਦਾਂ।
ਮੈਨੂੰ
ਚੌਦਾਂ ਹੋ ਗਏ।
ਚੌਦਾਂ
ਫਿਰ ਪੰਜ ਵੀ ਗਿਰੇ ਜਾਣੇ ਉੱਪਰ।
ਗਿਆਰਾਂ, ਬਾਰਾਂ, ਤੀਹ, ਚਾਲੀ, ਚਾਲੀ ਦੇ ਬਾਅਦ ਕੀ ਹੁੰਦਾ
ਫੋਰਟੀਨ ਫੋਰਟੀਨ
ਚਾਲੀ ਨਹੀਂ, ਚੌਦਾਂ,
ਹੈ?
ਫੋਰਟੀਨ ਵਾਲਾ ਹੈ
ਚੌਦਾਂ ਅੱਗੇ ਚੌਦਾਂ ਦੇ ਬਾਅਦ ਕਿਆ ਹੁੰਦਾ ਫਿਰ? ਪੰਦਰਾਂ। ਆ ਪੰਦਰਾਂ ਹੋ ਗਏ।
ਹੁਣ ਪੰਜ ਰਹਿ ਗਏ ਹਨਾ,
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਵੀਹ।
ਪੰਦਰਾਂ ਹੋ ਗਏ।
ਹਾਲ ਤੈਨੂੰ ਆਉਂਦੀ ਨਹੀਂ।
ਵੀਹ।
ਮੈਂ ਲੱਖ ਰੁਪਇਆ ਲਾਤਾ ਤੇਰੀ ਫੀਸ ਪਰ। ਕੱਲ ਨੂੰ ਜਾ ਕੇ ਆਉਂ ਤੇਰੇ ਸਕੂਲ ਮੈਨੂੰ ਕਾਊਂਟਿੰਗ ਤਾਂ ਆਉਂਦੀ ਨਹੀਂ।
ਇਹ ਥੈਲੇ ਸਾਡੇ ਗਲਤ ਕਰਦੇ ਨੇ ਤਾਂ
ਕਿੰਨੇ ਪੰਦਰਾਂ ਹੋ ਗਏ ਹੁਣ?
ਹਾਂ,
ਘਾਟਾ ਪੱਤਾ ਤਾਂ ਕਾਲੇ ਨੂੰ।
ਪੰਜ ਰਹਿ ਗਏ ਸਾਡੀ ਗੇਮ ਦਾ ਉੱਪਰ। ਹੁਣ ਕਹਿੰਦੇ ਇਹਨੇ ਬੂਥਾ ਚੱਕਣਾ ਉੱਪਰ ਨੂੰ
ਮੈਂ ਸੁਣਾਵਾਂ ਹੁਣ, ਸੁਣਾਵਾਂ ਕਿੰਨੇ ਹੋ?
ਹਾਂ, ਜਿੰਨੇ ਮਰਜ਼ੀ ਗੇਰ ਲਾ, ਟਰਾਲੇ ਗੇਰ ਲਾ।
ਹੈ ਵੀ ਇਹਨੇ ਕਿਹੜਾ ਬੂਥਾ ਚੱਕਣਾ ਉੱਪਰ ਨੂੰ ਹੁਣ। ਖਾਲੀ ਕਰ ਦੋ ਟਰੇਲਾ, ਖਾਲੀ ਟਰੇਲਾ ਖਾਲੀ।
ਪੈਸੇ ਦੇ ਕੇ ਆਇਆ ਹੋਇਆ ਮੈਂ ਇਹਦੇ।
ਇੱਕ ਇੱਕ ਦੋ ਤਿੰਨ, ਚੱਲ ਸੋਲਾਂ ਹੋ ਗਏ।
ਹੂੰ ਸੋਲਾਂ ਹੋ ਗਏ।
ਚੱਕ ਬਈ
ਬਸ ਸਤਾਰਾਂ ਹੋਣਾ ਦੇ ਬਾਅਦ
ਸੋਲਾਂ ਦਾ ਕਿੰਨਾ
ਸਤਾਰਾਂ।
ਸਤਾਰਾਂ, ਇਹ ਹੋ ਗਿਆ ਸਤਾਰਾਂ
ਸਤਾਰਾਂ ਹੋਇਆ।
ਇਹ ਲੈ
ਸਤਾਰਾਂ
ਆ? ਸਤਾਰਾਂ।
ਚੱਕ ਫਿਰ
ਆਹਾ
ਸਤਾਰਾਂ ਤੋਂ ਬਾਅਦ
ਸਤਾਰਾਂ ਦੇ ਬਾਅਦ ਕਿੰਨਾ ਹੋ ਗਿਆ?
ਸਤਾਰਾਂ ਦੇ ਬਾਅਦ ਹੋ ਗਏ
ਅਠਾਰਾਂ।
ਅਠਾਰਾਂ।
ਅਠਾਰਾਂ ਦੇ ਬਾਅਦ
ਜਾਓ, ਤੇਰੇ ਲੱਖ ਰੁਪਇਆ ਖੂਹ ਚ ਪਾਤਾ।
ਚੱਕ
ਹਲੇ ਲੱਖ ਕੁਝ ਪਾਇਆ ਗਾਹਾਂ ਹੋਰ ਪੈਣਾ ਹਲੇ।
ਅੱਜ ਤੇਰਾ ਸਕੂਲ
ਬਦਲਦਾ ਮੈਂ। ਉੱਨੀ ਹੋ ਗਏ।
ਉੱਨੀ ਹੋ ਗਏ।
ਉੱਨੀ ਦੇ ਬਾਅਦ ਕਿਆ ਹੁੰਦਾ ਅੱਗੇ?
ਉੱਨੀ ਦੇ ਬਾਅਦ ਵੀਹ।
ਹਾਂ, ਹੁਣ ਕਿ ਗਿਆ ਟਿਕਾਣੇ ਸਿਰੇ ਸਿਰੇ ਜਾ ਕੇ
ਲੈ ਚੱਲ ਹਜ਼ਾਰ ਦੋ ਹਜ਼ਾਰ ਤਾਂ ਮੁੜਿਆ।
ਹਜ਼ਾਰ ਦੋ ਹਜ਼ਾਰ ਮੁੜਿਆ।
ਵੀਹ ਹੋ ਗਏ।
ਇਹ ਆ ਵੀਹ ਹੋ ਗਏ, ਵੀਹ ਦੇ ਬਾਅਦ ਕਿੰਨਾ ਹੁੰਦਾ?
ਚੱਲ
ਉਹ ਪੜ ਗਿਆ।
ਚੱਲ ਤਾਰ ਨਹੀਂ ਪੈਣੇ।
ਚਲੋ ਜੀ,
ਚਲੋ ਇਹਨੂੰ ਨੀ ਫਰਕ ਹੈਗਾ, ਪਜੇ ਪਜੇ ਦਾ ਪੂਰਾ ਇਹਨੂੰ ਫਰਕ ਨਹੀਂ ਹੈਗਾ। ਹਾਂ, ਵੀਹ ਰੋਟੇ ਪਾਏ ਨੂੰ ਪਾਏ ਵੇ ਪਿੱਛੇ ਹੁਣ।
ਹੁਣ ਕਿਆ ਫਰਕ ਪੈਣਾ ਇਹਨਾਂ ਦਾ ਭਾਰਾ ਮੂਰੇ।